ਕੀ ਹਾਲ ਆ ਬਾਈ?
ਓਹੋ ਪ੍ਰਗਟ ਬਾਈ, ਕਿਵੇਂ?
ਠੀਕ ਹੈ।
ਠੀਕ ਹੈ।
ਹਾਂ, ਤੇ ਮੈਂ ਨਾ ਬਾਈ ਤੇਰੇ ਨਾਲ ਇੱਕ ਗੱਲ ਕਰਨੀ ਸੀ ਜ਼ਰੂਰੀ।
ਹਾਂ ਹਾਂ, ਬੋਲ ਬਾਈ।
ਹੁਣ ਤੈਨੂੰ ਪਤਾ, ਚੱਲ ਹੁਣ ਮੈਂ ਕਹਿੰਦਾ ਤਾਂ ਚੰਗਾ ਵੀ ਨਹੀਂ ਲੱਗਦਾ, ਪਰ ਜਿਹੜਾ ਮੈਨੂੰ ਸਾਰਾ ਕੁਝ ਸੁਣਦਾ ਆਪਦੇ ਕੰਨੀ, ਕਹਿੰਦੇ ਫਿਰ ਕੰਨੀ ਸੁਣ ਕੇ ਚੁੱਪ ਵੀ ਨਹੀਂ ਕਰਿਆ ਤੁਹਾਡੇ ਘਰ ਦੇ ਵਿੱਚ ਕਾਫੀ ਜਿਹੜਾ ਰੌਲਾ ਜਿਹਾ ਪੈਂਦਾ ਹੁੰਦਾ, ਮੈਨੂੰ ਪਤਾ ਲੱਗਿਆ ਵੀ ਤੁਸੀਂ ਆਪਦੀ ਮਾਂ ਨੂੰ ਵਾਹਵਾ ਕੁਝ ਬੋਲਦੇ ਹੋਗੇ, ਵਾਹਵਾ ਕੁਝ ਸੁਣਾਉਂਦੇ ਹੋ ਉਹਨੂੰ।
ਹਾਂ ਹਾਂ, ਬੋਲ ਬੋਲ ਤੂੰ।
ਪਰ ਬਈ ਆਹ ਚੰਗਾ ਜਿਹਾ ਨਹੀਂ ਲੱਗਦਾ ਐਵੇਂ ਆਸ ਗੁਆਂਢ ਦੇ ਵਿੱਚ ਹਨਾ, ਬਾਹਰ ਵੀ ਅਸੀਂ ਸੁਣਦੇ ਹੈਗੇ, ਸਾਡਾ ਮਨ ਵੀ ਦੁਖੀ ਹੁੰਦਾ ਹੈਗਾ ਵੀ ਉਹ ਵਿਚਾਰੀ ਬੁੱਢੀ ਹੈਗੀ। ਤੁਹਾਨੂੰ ਵੀ ਕਈ ਵਾਰੀ ਬੋਲਦੇ ਦੇਖਿਆ ਤੇ ਤੁਹਾਡੀ ਘਰ ਵਾਲੀ ਵੀ ਉਹਨਾਂ ਨੂੰ ਮੰਦਾ ਚੰਗਾ ਬੋਲੀ ਜਾਂਦੇ ਹੁੰਦੇ ਆ।
ਦੇਖ ਪ੍ਰਗਟ ਬਾਈ, ਗੁੱਸਾ ਤਾਂ ਕਰੀ ਨਾ, ਕਿਸੇ ਦੇ ਘਰ 'ਚ ਦਖਲ ਅੰਦਾਜ਼ੀ ਦੇਣਾ ਪਹਿਲੀ ਗੱਲ ਤਾਂ ਬਹੁਤ ਗਲਤ ਗੱਲ ਹੁੰਦੀ ਹੈ।
ਬਾਈ ਉਹ ਗੱਲ
ਚੱਲ ਫੇਰ ਤੂੰ ਫੇਰ ਵੀ ਕਹਿਣਾ ਗਾ ਤਾਂ ਮੈਂ ਤੈਨੂੰ ਦੱਸ ਦਾਂਗਾ, ਅਸੀਂ ਦਵਾਈ ਵਗੈਰਾ ਸਾਰਾ ਕੁਝ ਦਵਾਉਂਦੇ ਆ। ਸਾਡੀ ਬੁੜੀ ਤੰਗ ਬਾਹਲਾ ਕਰਦੀ ਹੈ ਸਾਨੂੰ, ਤੂੰ ਦੋ ਦਿਨ ਉਹਨੂੰ ਘਰੇ ਲਿਆ ਕੇ ਦੇਖ।
ਬਾਈ ਆਹ ਗੱਲ ਦਾ ਤਾਂ ਮੈਨੂੰ ਵੀ ਪਤਾ ਹੈਗਾ ਵੀ ਕਿੰਨਾ ਕੁ ਤੰਗ ਕਰਦੀ ਹੈ ਤੇ ਕਿੰਨਾ ਕੁ ਨਹੀਂ। ਮੇਰੇ ਘਰ ਵਾਲੀ ਜਾ ਕੇ ਆਈ ਹੈਗੀ ਮਾਤਾ ਕੋਲ, ਉਹਨੇ ਸਾਰਾ ਕੁਝ ਦੱਸਿਆ, ਕਹਿੰਦੀ ਮੈਨੂੰ ਬੁਲਾਉਂਦੇ ਨਹੀਂ, ਪਾਣੀ ਮੈਨੂੰ ਨਹੀਂ ਫੜਾਉਂਦੇ, ਤੇ ਫਿਰ ਉਹ ਝੂਠ ਥੋੜੀ ਬੋਲੂਗੀ ਹੁਣ ਇਸ ਉਮਰੇ।
ਯਾਰ ਸਾਰਾ ਕੁਝ ਉਹ ਬੈਠੀ ਹੈਗੀ ਹੁਣ, ਮੰਜੇ 'ਚ ਬੈਠੀ ਆ ਉਹ, ਉਹਨੂੰ ਬੈਠੀ ਨੂੰ ਅਸੀਂ ਦਿੰਦੇ ਆ ਸਾਰਾ ਕੁਝ, ਆਪ ਥੋੜੀ ਚੱਕ ਕੇ।
ਬਾਈ ਜੇ ਤੁਸੀਂ ਉਹਨੂੰ ਸਾਰਾ ਕੁਝ ਦਿੰਦੇ ਹੋ ਤਾਂ ਫਿਰ ਉਹ ਤੁਹਾਡੇ ਤੋਂ ਕਿਉਂ ਮੰਗੇ? ਉਹਨੂੰ ਕੀ ਲੋੜ ਪਵੇ ਤੁਹਾਨੂੰ ਆਵਾਜ਼ਾਂ ਮਾਰਦੀ ਅੰਦਰੋਂ?
ਉਹ ਤਾਂ 24 ਘੰਟੇ ਲੱਗੀ ਰਹਿੰਦੀ ਹੈਗੀ, ਰਾਤਾਂ ਨੂੰ ਵੀ ਨੀ ਟਿਕਦੀ ਗੀ, ਸੌਣ ਵੀ ਨੀ ਦਿੰਦੀ ਗੀ।
ਉਹ ਤਾਂ ਬਾਈ ਫਿਰ ਆਪਣਾ ਫਰਜ਼ ਬਣਦਾ ਹੈਗਾ ਨਾ ਮਾਂ ਪਿਓ ਨੂੰ ਹੁਣ ਸਾਂਭਣਾ, ਕਿਉਂਕਿ ਹੁਣ ਤੱਕ ਆਪਾਂ ਨੂੰ ਵੀ ਤਾਂ ਉਹਨਾਂ ਨੇ ਸਾਂਭਿਆ ਹੈਗਾ ਨਾ, ਛੋਟੇ ਹੁੰਦਿਆਂ ਲਈ ਆਪਣੇ ਲਈ ਕੀ ਕੁਛ ਨਹੀਂ ਕਰਿਆ ਉਹਨਾਂ ਨੇ। ਤੇ ਜੇ ਹੁਣ ਉਹਨਾਂ ਦੇ ਇਹ ਉਮਰ ਆਈ ਹੈ ਤਾਂ ਉਹਨਾਂ ਨੂੰ ਆਪਣੇ ਤੋਂ ਬਿਨਾਂ ਹੋਰ ਸਾਂਭੂਗਾ ਵੀ ਕੌਣ?
ਦੇਖ ਲੈ ਪ੍ਰਗਟਾ, ਸਾਂਭਦਾ ਕੌਣ? ਅਸੀਂ ਸਾਂਭਦੇ ਹਾਂ, ਹੋਰ ਤੁਸੀਂ ਥੋੜੀ ਸਾਂਭਦੇ ਹੋ ਆਕੇ, ਜਾਂ ਕੋਈ ਹੋਰ ਥੋੜੀ ਸਾਂਭਦਾ ਆਕੇ।
ਉਹ ਬਾਈ ਮੈਂ ਇਹ ਗੱਲ ਨਹੀਂ
ਜਾਂ ਉਹਦੀਆਂ ਕੁੜੀਆਂ ਥੋੜੀ ਸਾਂਭਦੀਆਂ ਆਕੇ, ਮੈਂ ਤੇ ਵੀਰਪਾਲ ਹੀ ਸਾਂਭਦੇ ਆ ਨਾ। ਬਾਹਰ ਲੈਣੇ ਤਾਂ ਗੱਲਾਂ ਬਣ ਜਾਂਦੀਆਂ ਨੇਗੀਆਂ, ਜਦੋਂ ਬੰਦਾ ਕੋਲੇ ਰਹਿੰਦਾ ਨਾ ਉਦੋਂ ਪਤਾ ਲੱਗਦਾ ਹੁੰਦਾ ਬੰਦੇ ਨੂੰ।
ਬਾਈ ਮੈਂ ਇੰਨਾ ਕੁ ਤਾਂ ਮੈਨੂੰ ਵੀ ਪਤਾ ਹੈਗਾ, ਮਾਂ ਪਿਓ ਤਾਂ ਮੇਰੇ ਵੀ ਸੀਗੇ। ਚੱਲ ਹੁਣ ਗੱਲ ਵੱਖ ਹੈਗੀ, ਇਸ ਦੁਨੀਆ ਤੇ ਨਹੀਂ ਹੈਗੇ, ਪਰ ਜਿੰਨਾ ਟਾਈਮ ਰਹੇ ਆ ਤਾਂ ਅਸੀਂ ਵੀ ਸੇਵਾ ਉਹਨਾਂ ਦੀ ਬਥੇਰੀ ਕਰੀ ਹੈ ਤੇ ਅਸੀਂ ਕਦੇ ਮਨ ਨਹੀਂ ਸੀ ਕਾਇਆ ਉਹਨਾਂ ਤੋਂ।
ਹੁਣ ਤੇਰੇ ਕਹਿਣ ਦਾ ਇਹ ਮਤਲਬ ਹੈ ਵੀ ਅਸੀਂ ਬੁੜੀ ਨੂੰ ਤੰਗ ਕਰਦੇ ਆ?
ਗੱਲ ਇਹ ਨਹੀਂ ਕਹਿੰਦਾ।
ਦੇਖ ਲੈ ਪ੍ਰਗਟਾ, ਗਵਾਂਢੀ ਆ, ਗਵਾਂਢੀ ਬਣ ਕੇ ਰਹਿ।
ਬਾਈ ਮੈਂ ਤਾਂ ਮੈਂ ਤਾਂ ਬਾਈ ਕੀ ਲੈਣਾ ਤੁਹਾਡੇ ਘਰ।
ਘਰੇ ਵੜਨ ਦੀ ਕੋਸ਼ਿਸ਼ ਨਾ ਕਰ। ਤੂੰ ਸਾਡੇ ਤੋਂ ਫਿਰ ਲੈਣਾ ਵੀ ਕੀ ਹੈ ਫਿਰ?
ਪਰ ਬਈ ਆਹ ਸਾਰਾ ਕੁਝ ਨਾ ਚੰਗਾ ਨਹੀਂ ਲੱਗਦਾ। ਮੈਂ ਨਹੀਂ ਤਾਂ 10 ਬੰਦੇ ਹੋਰ ਵੀ ਸੁਣਦੇ ਆ ਸਾਰਾ ਕੁਝ।
ਕੋਈ ਨਾ ਯਾਰ, ਲੋਕਾਂ ਦਾ ਕੀ ਹੈ, ਲੋਕ ਤਾਂ ਭੌਂਕਦੇ ਹੀ ਹੁੰਦੇ ਆ, ਸਾਨੂੰ ਪਤਾ ਨਾ ਸਾਡੇ ਘਰ ਦਾ।
ਚੱਲ ਮਰਜ਼ੀ ਆ ਬਾਈ।
ਤੁਹਾਡੀਆਂ ਤਾਂ ਲੋਕਾਂ ਦੀਆਂ ਗੱਲਾਂ ਹੋ ਜਾਂਦੀਆਂ ਨੇਗੀਆਂ।
ਮਰਜ਼ੀ ਆ ਬਾਈ ਤੇਰੀ, ਮੇਰਾ ਤਾਂ ਫਰਜ਼ ਬਣਦਾ ਸੀਗਾ ਤੈਨੂੰ ਕਹਿਣ ਦਾ, ਅੱਗੇ ਮੰਨਣਾ ਨਾ ਮੰਨਣਾ ਤੇਰੀ ਮਰਜ਼ੀ ਰਹਿ ਗਈ। ਪਰ ਕਹਿੰਦੇ ਹੁੰਦੇ ਆ ਨਾ ਵੀ ਜਿਹੜੀ ਉਮਰ ਅੱਜ ਉਹਨਾਂ ਤੇ ਆ, ਕੱਲ ਨੂੰ ਉਹ ਆਪਣੇ ਤੇ ਵੀ ਆਉਣੀ ਆ।
ਪ੍ਰਗਟਾ, ਮੇਰੀ ਗੱਲ ਸੁਣ ਲੈ, ਹੁਣ ਅਸੀਂ ਬੁੜੀ ਨੂੰ ਅਸੀਂ ਸਾਂਭਦੇ ਕਰਦੇ ਆਂਗੇ, ਅਸੀਂ ਚੱਕ ਧਰ ਕਰਦੇ ਆਂ ਉਹਦੀ। ਕਿਸੇ ਡਾਕਟਰ ਕੋਲੇ ਲੈ ਕੇ ਜਾਣਾ, ਉਹ ਵੀ ਮੈਂ ਲੈ ਕੇ ਜਾਨਾਗਾ।
ਉਹ ਤਾਂ ਬਾਈ ਜਦੋਂ ਤੂੰ ਮੁੰਡਾ ਹੈਗਾ ਤਾਂ ਤੂੰ ਹੀ ਕਰੇਂਗਾ।
ਹੈਂ? ਉਹ ਤਾਂ ਫਿਰ ਸਾਰਾ ਦਿਨ ਲੱਗੀ ਰਹਿੰਦੀ ਹੈਗੀ। ਬਾਕੀ ਭਰਾਵਾ ਗੁੱਸਾ ਕਰ, ਗਿੱਲਾ ਕਰ, ਕਿਸੇ ਦੇ ਘਰੇ ਵੜਨ ਦੀ ਲੋੜ ਨਹੀਂ, ਠੀਕ ਹੈ ਸਾਨੂੰ?
ਕੋਈ ਗੱਲ ਨਹੀਂ ਬਾਈ।
ਹਾਂ।
ਅੱਗੇ ਤੋਂ ਨਹੀਂ ਕਹਿੰਦਾ ਤੈਨੂੰ।
ਅੱਗੇ ਤੋਂ ਆਖੇਗਾ ਵੀ ਕਿਵੇਂ, ਲੋਕਾਂ ਦੀਆਂ ਤਾਂ ਗੱਲਾਂ ਹੋ ਜਾਂਦੀਆਂ ਨੇ ਬਸ, ਕੋਈ ਘਰੇ ਆ ਕੇ ਦੇਖੇ ਨਾ।
ਪਰ ਬਾਈ ਆ ਜਿਹੜਾ ਕੁਛ ਤੂੰ ਕਰ ਰਿਹਾ ਹੈਗਾ ਨਾ, ਉਹ ਚੰਗਾ ਨਹੀਂ ਹੈਗਾ। ਕਹਿੰਦੇ ਹੁੰਦੇ ਵੀ ਇੱਕ ਹੱਥ ਕਰ ਲਾ ਤੇ ਇੱਕ ਹੱਥ ਭਰ ਲਾ, ਇਹ ਤਾਂ ਸਮਾਂ ਆਪਣੇ ਤੇ ਵੀ ਆ ਹੀ ਜਾਣਾ ਹੈਗਾ।
ਵੀਰਪਾਲ।
ਹਾਂਜੀ।
ਯਾਰ ਫੋਨ ਤੇ ਲੱਗੀ ਪਈ ਆ, ਮੈਂ ਤੈਨੂੰ ਕੀ ਆਖਿਆ ਸੀਗਾ, ਤਿਆਰ ਹੋ ਜਾ, ਨਾਲੇ ਬੇਬੇ ਨੂੰ ਤਿਆਰ ਕਰ ਲੈ।
ਲੈ।
ਕਚਹਿਰੀਆਂ 'ਚ ਨਹੀਂ ਜਾਣਾਗਾ?
ਤਿਆਰ ਹੋ ਕੇ ਕੀ ਕਰਾਂਗੇ? ਉਹ ਮੰਨੇ ਵੀ, ਉਹ ਨਹੀਂ ਮੰਨਦੀ, ਨਾ ਹੀ ਨਾ ਜ਼ਮੀਨ ਕਰਾਵੇ, ਐਵੇਂ ਉੱਡਿਆ ਫਿਰਦਾਗਾ।
ਕਿਵੇਂ?
ਬੇਬੇ ਨਹੀਂ ਜ਼ਮੀਨ ਨਾ ਕਰਾਉਂਦੀ, ਐਵੇਂ ਵਹਿਮ 'ਚ ਨਾ ਫਿਰ ਕਿਸੇ ਦੇ, ਨਾ ਹੀ ਉਹ ਮੰਨਦੀ ਆ, ਮੈਂ ਬਥੇਰੇ ਵਾਰੀ ਕਹਿ ਕੇ ਦੇਖਿਆ।
ਤੇ ਫਿਰ ਹੋਰ ਕਿਹਦੇ ਨਾਂ ਕਰਾਊਗੀ ਉਹ?
ਮੈਨੂੰ ਨਹੀਂ ਪਤਾ, ਉਹ ਤੂੰ ਉਸੇ ਤੋਂ ਹੀ ਪੁੱਛ ਲਈ, ਠੀਕ ਆ ਨਾ?
ਉਹਨੂੰ ਫੜ ਕੇ ਘੜੀਸ ਕੇ ਲਿਜਾ ਤੇ ਮੈਨੂੰ ਨਹੀਂ ਪਤਾ, ਜ਼ਮੀਨ ਨਾ ਕਰਾਉਣੀ ਹੈਗੀ ਤੇ ਉੱਥੇ ਮੈਂ ਵਕੀਲ ਨੂੰ ਕਹੀ ਬੈਠਾਗਾ, ਉਹਨੇ ਟਾਈਮ ਦਿੱਤਾਗਾ।
ਤੇ ਆਪ ਘੜੀਸ ਲਾ। ਹਾਂ, ਲੋਕਾਂ ਨੂੰ ਸ਼ੋਅ ਕਰਦੇ ਵੀ ਨੂੰਹ ਮਾੜੀ ਆ ਹਨਾ, ਮੁੰਡਾ ਤਾਂ ਚੰਗਾ ਬਣ ਜੂਗਾ ਲੋਕਾਂ ਦੀਆਂ ਨਜ਼ਰਾਂ 'ਚ। ਆਪ ਕਹਿ ਲਾ ਨਾ ਉਹਨੂੰ, ਤੇਰੀ ਤਾਂ ਮਾਂ ਗੀ, ਨਾਲੇ ਘੜੀਸਣ ਦੀ ਕੀ ਲੋੜ ਆ? ਪਹਿਲਾਂ ਤੂੰ ਪਿਆਰ ਨਾਲ ਮਨਾ ਕੇ ਦੇਖ ਲੈ।
ਪਿਆਰ ਨਾਲ ਨਹੀਂ ਫਿਰ ਉਹ ਮੰਨਦੀ, ਜਿਹੜੇ ਹਿਸਾਬ ਨਾਲ ਤੂੰ ਕਹਿੰਦੀ ਹੈ ਵੀ ਤਿਆਰ ਨਹੀਂ ਹੋਈ ਉਹ।
ਤੇਰੀ ਗੱਲ ਤਾਂ ਮੰਨੂਗੀ, ਮੇਰੀ ਤਾਂ ਨਹੀਂ ਮੰਨਦੀ। ਤੂੰ ਤਾਂ ਉਹਦਾ ਆਪਦਾ ਮੁੰਡਾ ਗਾ, ਕਿਧਰੇ ਨਹੀਂ ਜਵਾਬ ਦਿੰਦੀ। ਪਹਿਲਾਂ ਉਹਨੂੰ ਪੁੱਛ ਕੇ ਦੇਖ ਲੈ, ਨਹੀਂ ਫਿਰ ਆਪਾਂ ਆਪਦੇ ਲਈ ਤਾਂ ਕਰ ਹੀ ਲੈਣੀ ਉਹਦੇ ਨਾਲ।
ਚੱਲ ਦੇਖਦਾ ਫਿਰ ਮੈਂ ਕਰਦਾ ਗੱਲ।
ਠੀਕ ਆ।
ਆ ਗਏ ਜੀ?
ਹੂੰ, ਆ ਗਿਆ।
ਤੁਸੀਂ ਐਂ ਜੇ ਕਿਉਂ ਨਾ ਚੁੱਪ ਜੇ ਕਰੇ?
ਗਵਾਂਢੀ ਮਿਲਿਆ ਸੀਗਾ ਮੁੰਡਾ ਆਪਣਾ।
ਹਾਂਜੀ।
ਮੈਂ ਤੁਹਾਨੂੰ ਕਹਿਤਾ ਸੀਗਾ ਅੱਜ, ਮੈਂ ਕਿਹਾ ਵੀ ਜਿਹੜਾ ਕੁਝ ਤੁਸੀਂ ਮਾਤਾ ਨਾਲ ਆਪਦੇ ਨਾਲ ਕਰਦੇ ਹੋ ਨਾ, ਚੰਗਾ ਨਹੀਂ ਹੈਗਾ।
ਹੂੰ।
ਪਰ ਉਹ ਉਲਟਾ ਇਹ ਗੱਲ ਨੂੰ ਉਹਨੇ ਸਮਝਣਾ ਤਾਂ ਕੀ ਸੀ, ਹੁਣ ਤਾਂ ਮੈਨੂੰ ਆਦਾ ਕਹਿੰਦਾ ਵੀ ਤੂੰ ਸਾਡੇ ਘਰ ਦੀ ਗੱਲ ਤੋਂ ਕੀ ਲੈਣਾ ਹੈਗਾ, ਕਹਿੰਦਾ ਸਾਡੇ ਘਰ 'ਚ ਦਖਲਅੰਦਾਜ਼ੀ ਨਾ ਕਰ।
ਲੈ ਦੱਸ, ਐਂ ਬੋਲਦੇ ਨੇ, ਇਹਨਾਂ ਨੂੰ ਤਾਂ ਦੋਨਾਂ ਨੂੰ ਅਕਲ ਹੀ ਨਹੀਂ ਹੈਗੀ ਫਿਰ ਬੋਲਣ ਦੀ।
ਕਹਿੰਦਾ ਅਸੀਂ ਚੰਗੀ ਤਰ੍ਹਾਂ ਸਮਝਦੇ ਹਾਂ, ਸਾਰਾ ਕੁਝ ਸਾਂਭਦੇ ਹਾਂ, ਖਾਣ ਪੀਣ ਨੂੰ ਸਭ ਕੁਝ ਦਿੰਦੇ ਹਾਂ, ਟਾਈਮ ਸਿਰ ਤੇ ਦਿੰਦੇ ਹਾਂ। ਕਹਿੰਦਾ ਤਾਂ ਉਹ ਤਾਂ ਆਦਤ ਹੈਗੀ ਬਸ ਸਾਨੂੰ ਬੋਲਣ ਦੀ। ਕਹਿੰਦਾ, ਮੈਂ ਕਿਹਾ ਸਾਨੂੰ ਕਾਹਨੂੰ ਪਤਾ ਹੈਗਾ।
ਲੈ ਆਏਂ ਹੁਣ ਬੇਬੇ ਪਾਗਲ ਆ ਵੀ ਜਿਹੜੀ ਐਂ ਬੋਲੀ ਉਹ ਸਾਰਾ ਦਿਨ ਤਾਂ ਦੇਖਦੇ ਆ ਆਪਾਂ ਹੁਣ।
ਬਾਕੀ ਆਪਾਂ ਨੂੰ ਕਿਹੜਾ ਸੁਣਦਾ ਨਹੀਂ ਇੱਥੇ ਘਰ ਦੇ ਵਿੱਚ ਬੈਠਿਆਂ ਨੂੰ ਵੀ ਕੌਣ ਕੀ ਕੀ ਬੋਲਦਾ ਹੁੰਦਾ ਹੈਗਾ।
ਉਹੀ ਤਾਂ ਗੱਲ ਹੈ। ਸਹੀ ਗੱਲ ਆ, ਇਹ ਤਾਂ ਦੋਨੇ ਹੀ ਇਹੋ ਜਿਹੇ ਨੇ, ਉਹ ਆਪ ਵੀ ਐਂ ਬੋਲਦੀ ਆ ਵੀਰਪਾਲ।
ਮੈਂ ਕੱਲ ਨੂੰ ਜਦੋਂ ਆਪਦੇ ਤੇ ਉਮਰ ਆਊਗੀ, ਉਦੋਂ ਕੀ ਕਰਨਗੇ?
ਫਿਰ ਉਹ ਵੇਲਾ ਤਾਂ ਯਾਦ ਨਹੀਂ ਨਾ ਇਹਨਾਂ ਦੇ ਵੀ ਸਾਡੇ ਤੇ ਵੀ ਆ ਉਮਰ ਆਉਣੀ ਆ।
ਬਾਕੀ ਸਿਰ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਕਹਿੰਦੇ ਮਾਂ ਪਿਓ ਨੂੰ ਤਾਂ ਰੱਬ ਵਾਂਗੂ ਬਹਿ ਕੇ ਪੂਜੀਦਾ ਹੁੰਦਾ ਹੈਗਾ, ਇਹਨਾਂ ਨੇ ਐ ਬਣਾ ਰੱਖਿਆ ਜਿਵੇਂ ਕੋਈ ਉਹ ਨੌਕਰਾਣੀ ਹੁੰਦੀ ਹੈ, ਪਸ਼ੂਆਂ ਵਾਲੇ ਬਾੜੇ 'ਚ ਉਹਨੂੰ ਸਿੱਟ ਕੇ ਰੱਖਦੇ ਆ ਸਾਰਾ ਦਿਨ।
ਕੀ ਪਤਾ ਜੀ ਇਹਨਾਂ ਨੂੰ ਅਕਲ ਕਦੋਂ ਆਊਗੀ, ਇਹਨਾਂ ਦੀ ਅੱਖਾਂ 'ਤੇ ਤਾਂ ਪੱਟੀ ਵੱਜੀ ਵੀ ਆ ਹੰਕਾਰ ਦੀ, ਇਹਨਾਂ ਨੂੰ ਤਾਂ ਪੈਸਾ ਹੀ ਪੈਸਾ ਦਿਸਦਾ ਬਸ।
ਹਾਂ, ਕੋਈ ਨਾ, ਜਦੋਂ ਇਹਨਾਂ ਤੇ ਆਪਦੇ ਤੇ ਮਾਰਾਂ ਪੈਣ ਲੱਗ ਗਈਆਂ ਨਾ, ਫੇਰ ਅਕਲ ਆਊਗੀ ਇਹਨਾਂ ਨੂੰ ਵੀ ਜਿਹਨੂੰ ਅਸੀਂ ਪੂਜਣਾ ਚਾਹੀਦਾ ਸੀਗਾ ਉਹਦੀ ਅਸੀਂ ਬੇਕਦਰੀ ਕੀਤੀ ਹੈ, ਸ਼ਾਇਦ ਸਾਡੇ ਨਾਲ ਤਾਂ ਹੀ ਐਵੇਂ ਹੁੰਦਾ ਹੁਣ।
ਉਹੀ ਤਾਂ ਤੁਹਾਡੀ ਗੱਲ ਹੈ, ਮੈਂ ਵੀ ਗਈ ਸੀਗੀ, ਮੈਂ ਬੇਬੇ ਨੂੰ ਚਾਹ ਪਿਆ ਕੇ ਆਈ ਸੀ, ਉੱਥੇ ਉਹਦੀ ਨੂੰਹ ਆ ਗਈ, ਉਹ ਵੀ ਇੰਨਾ ਕੁਛ ਬੋਲੀ ਮੈਨੂੰ ਵੀ।
ਅੱਛਾ।
ਉਹ ਸਾਡੇ ਘਰੇ ਤੂੰ ਤਾਂ ਚੁਗਲੀਆਂ ਕਰਨ ਆਉਂਦੀ ਆ। ਲੈ ਤੁਸੀਂ ਦੱਸੋ, ਮੈਂ ਕੀ ਚੁਗਲੀਆਂ ਕਰਨੀਆਂ ਨੇ ਭਲਾ?
ਮੇਰਾ ਤਾਂ ਨਾ ਕਦੇ ਕਦੇ ਐਂ ਜੀ ਕਰਦਾ ਵੀ ਉਹਨਾਂ ਦੇ ਘਰੇ ਜਾ ਕੇ ਨਾ ਮਾਤਾ ਨੂੰ ਆਪਣੇ ਨਾਲ ਹੀ ਲਿਆਵਾਂ, ਨਾਲੇ ਇਸ ਬਹਾਨੇ ਆਪਾਂ ਨੂੰ ਵੀ ਆਪਦੀ ਮਾਂ ਦੀ ਸੇਵਾ ਕਰਨ ਦਾ ਮੌਕਾ ਮਿਲ ਜਾਊਗਾ।
ਹੁਣ ਆਪਾਂ ਐਂ ਤਾਂ ਆਪਾਂ ਲਿਆ ਵੀ ਨਹੀਂ ਸਕਦੇ। ਜੇ ਬੇਬੇ ਦੀ ਮਰਜ਼ੀ ਹੋਊ ਚੱਲ ਫਿਰ ਤਾਂ ਆਪਾਂ ਲਿਆ ਸਕਦੇ ਹਾਂ, ਫਿਰ ਆਪਾਂ ਨੂੰ ਲੋਕ ਵੀ ਕਹਿਣਗੇ ਵੀ ਤੁਹਾਡੀ ਕੀ ਲੱਗੀ, ਤੁਸੀਂ ਕਿਉਂ ਲੈ ਕੇ ਜਾਂਦੇ ਹੋ।
ਬਸ ਇਹੀ ਗੱਲ ਕਰਕੇ ਤਾਂ ਮੈਂ ਚੁੱਪ ਕਰਿਆ ਬੈਠਾ, ਨਹੀਂ ਤਾਂ ਹੁਣ ਮੈਂ ਤਾਂ ਕਦੋਂ ਦਾ ਲੈ ਆਉਣਾ ਸੀ ਉਹਨੂੰ ਅੱਜ ਕੱਲ੍ਹ, ਕਿਉਂਕਿ ਮੇਰੇ ਤੋਂ ਉਹਦੀ ਬੇਕਦਰੀ ਨਹੀਂ ਐਵੇਂ ਵੇਖੀ ਜਾਂਦੀ। ਮੇਰਾ ਵੀ ਮਨ ਦੁਖੀ ਹੁੰਦਾ ਹੈਗਾ ਜੇ ਇਹੋ ਜਿਹੀਆਂ ਉਹਨਾਂ ਨੂੰ ਗੱਲਾਂ ਬੋਲਦੇ ਆ ਸਾਰਾ ਦਿਨ।
ਵੇਖਿਆ ਤਾਂ ਜੀ ਮੈਥੋਂ ਵੀ ਨਹੀਂ ਜਾਂਦਾ, ਤੁਸੀਂ ਤਾਂ ਵਗ ਜਾਂਦੇ ਹੋ ਕੰਮ, ਜਦੋਂ ਮੈਂ ਘਰੇ ਹੁੰਦੀ ਆ ਜਾਂ ਜਦੋਂ ਉਹਦਾ ਮੁੰਡਾ ਵਗ ਜਾਂਦਾ, ਉਹਦੀ ਨੂੰਹ, ਉਹ ਵੀ ਉਦੋਂ ਬਾਅਦ ਤਾਂ ਜ਼ਿਆਦੇ ਜ਼ਿਆਦੇ ਲੱਗ ਜਾਂਦੀ ਆ ਬੋਲਣ। ਇਹਨੂੰ ਪਾਣੀ ਦਾ ਗਲਾਸ ਵੀ ਨਹੀਂ ਫੜਾਉਂਦੀ, ਉਹ ਸਾਰਾ ਦਿਨ ਨਾ ਪਾਣੀ ਕੰਨੀਓ ਤੜਫੀ ਜਾਂਦੀ ਰਹਿੰਦੀ ਆ।
ਕੋਈ ਨਾ, ਕਹਿੰਦੇ ਹੁੰਦੇ ਵੀ ਇੱਕ ਹੱਥ ਕਰ ਲੈ, ਇੱਕ ਹੱਥ ਭਰ ਲੈ, ਭਰਨੀਆਂ ਤਾਂ ਇਹਨਾਂ ਨੂੰ ਪੈਣਗੀਆਂ ਜਿਹੜੀਆਂ ਅੱਜ ਉਹਦੇ ਨਾਲ ਕਰੀ ਜਾਂਦੇ ਆ।
ਕੀ ਪਤਾ ਇਹ ਕਦੋਂ ਭਰਨਗੇ, ਇਹਨਾਂ ਨੂੰ ਕਦੋਂ ਸਮਝ ਆਊਗੀ।
ਤੇ ਉਸ ਟਾਈਮ ਇਹਨਾਂ ਕੋਲੇ ਮੈਨੂੰ ਲੱਗਦਾ ਵੀ ਸ਼ਾਇਦ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਰਹਿ ਜੂਗਾ ਕੋਲੇ ਇਹਨਾਂ ਦੇ।
ਨਾਲੇ ਬੇਬੇ ਤਾਂ ਚੰਗੀ ਵੀ ਇੰਨੀ ਆ, ਜਦੋਂ ਮੈਂ ਵਗ ਜਾਂਦੀ ਆ ਮੈਨੂੰ ਧੀਏ ਧੀਏ ਕਰਦੀ ਆ। ਇਹ ਪਤਾ ਨਹੀਂ ਕਿਉਂ ਨਹੀਂ ਸਮਝਦੇ ਗੱਲ ਨੂੰ।
ਮਾਂ ਪਿਓ ਚੰਗੇ ਮਾੜੇ ਨਹੀਂ ਹੁੰਦੇ, ਮਾਂ ਪਿਓ ਤਾਂ ਮਾਂ ਪਿਓ ਹੀ ਹੁੰਦੇ ਆ, ਜ਼ਿੰਦਗੀ 'ਚ ਕਹਿੰਦੇ ਦੁਬਾਰੇ ਨਹੀਂ ਮਿਲਦੇ, ਤੇ ਆਪਾਂ ਨੂੰ ਕਦਰ ਵੀ ਕਰਨੀ ਚਾਹੀਦੀ ਹੈ। ਜਿਹੜੇ ਨਹੀਂ ਕਰਦੇ ਫਿਰ ਬਾਅਦ 'ਚ ਜਦੋਂ ਕੋਲੇ ਰਹਿੰਦੇ ਨਹੀਂ ਨਾ, ਫਿਰ ਕਹਿੰਦੇ ਵੀ ਅੱਖਾਂ 'ਚ ਘਸੁੰਨ ਦੇ ਦੇ ਰੋਂਦੇ ਆ ਵੀ ਸ਼ਾਇਦ ਅਸੀਂ ਕਦਰ ਕਰ ਲਈ ਹੁੰਦੀ ਉਦੋਂ।
ਹੁਣ ਆਪਣੇ ਕੋਲੇ ਹੈ ਨਹੀਂ, ਆਪਾਂ ਨੂੰ ਪਤਾ ਵੀ ਕਮੀ ਕੀ ਹੁੰਦੀ ਆ। ਇਹਨਾਂ ਨੂੰ ਤਾਂ ਇਹ ਨਹੀਂ ਲੱਗਦਾ ਵੀ ਹਾਂ ਨਾਲੇ ਮਾਂ ਹੈਗੀ, ਇਹ ਤਾਂ ਸਮਝਦੇ ਹੀ ਨਹੀਂ ਹੈਗੇ।
ਉਹਨਾਂ ਲਈ ਤਾਂ ਬਸ ਇਸ ਟਾਈਮ ਪੈਸਾ ਮੁੱਖ ਹੋ ਰਿਹਾ, ਆਪਦੇ ਕੰਮ ਮੁੱਖ ਹੋ ਰਿਹਾ ਹੈਗੇ। ਜਿਹੜੀ ਚੀਜ਼ ਉਹਨਾਂ ਨੂੰ ਸਮਝਣੀ ਚਾਹੀਦੀ ਉਹਨੂੰ ਤਾਂ ਸਮਝ ਨਹੀਂ ਰਹੇ ਉਹ।
ਉਹੀ ਤਾਂ ਗੱਲ ਆ। ਚਲੋ ਤੁਸੀਂ ਟੈਨਸ਼ਨ ਨਾ ਲਓ, ਜੇ ਬੇਬੇ ਨੇ ਕਹਿਤਾ ਆਪਾਂ ਫਿਰ ਬੇਬੇ ਨੂੰ ਸੱਚੀ ਲਿਆਵਾਂਗੇ। ਮੇਰਾ ਵੀ ਜੀ ਕਰਦਾ ਵੀ ਆਪਾਂ ਬੇਬੇ ਦੀ ਸੇਵਾ ਕਰੀਏ।
ਜੀ ਤਾਂ ਮੇਰਾ ਵੀ ਬਥੇਰਾ ਕਰਦਾ ਹੈਗਾ ਵੀ ਇੱਥੇ ਬਿਠਾ ਕੇ ਉਹਦੀ ਰੱਬ ਵਰਗੀ ਦੀ ਪੂਜਾ ਕਰਾਂ ਮੈਂ, ਪਰ ਕੀ ਕਰਾਂ, ਬੇਬਸ ਹੈ, ਕੁਛ ਕਰ ਵੀ ਨਹੀਂ ਸਕਦਾ।
ਉਹੀ ਤਾਂ ਗੱਲ ਹੈ, ਹੁਣ ਆਪਾਂ ਕਰ ਵੀ ਕੀ ਸਕਦੇ ਹਾਂ, ਆਪਾਂ ਤਾਂ ਕਿਸੇ ਨੂੰ ਕੁਝ ਕਹਿ ਵੀ ਨਹੀਂ ਸਕਦੇ।
ਸਹੀ ਗੱਲ ਹੈ ਤੇਰੀ। ਆ ਮੈਨੂੰ ਐਂ ਲੱਗਦਾ ਸ਼ਾਇਦ ਆਹ ਆਵਾਜ਼ ਨਹੀਂ ਸੁਣਦੀ।
ਹਾਂ, ਆਵਾਜ਼ ਤਾਂ ਮੈਨੂੰ ਵੀ ਸੁਣੀ ਜਾਂਦੀ ਆ।
ਜਿਵੇਂ ਕਿਤੇ ਦੁਬਾਰਾ ਫੇਰ ਲੜੀ ਜਾਂਦੇ ਹੁੰਦੇ ਆ ਮਾਤਾ ਨਾਲ।
ਚਲੋ ਆਪਾਂ ਦੇਖਦੇ ਹਾਂ ਹੁਣ ਚੱਲ ਕੇ।
ਆ ਜਾ।
ਬੇਬੇ।
ਹਾਂ ਪੁੱਤ।
ਤੈਨੂੰ ਤਿਆਰ ਹੋਣ ਨੂੰ ਆਖਿਆ ਸੀਗਾ।
ਆ ਬਹੂ ਦੇ ਕੇ ਤਾਂ ਗਈ ਤੀ, ਕੱਪੜੇ ਪਾ ਤਾਂ ਰੱਖੇ ਨੇਗੇ, ਕੀ ਕਰਨਾ ਹੈਗਾ?
ਕਚਹਿਰੀਆਂ 'ਚ ਜਾਣਾਗਾ, ਵਕੀਲ ਨੇ ਸੱਦਿਆਗਾ।
ਕਚਹਿਰੀਆਂ 'ਚ ਕੀ ਕਰਨ ਜਾਵਾਂਗੇ?
ਉਹ ਜ਼ਮੀਨ ਨਾਂ ਕਰਾਉਣੀ ਜਿਹੜੀ ਮੇਰੇ ਤੋਂ।
ਮੈਂ ਤਾਂ ਕਿਹਾ ਨਹੀਂ ਪੁੱਤ ਤੇਰੇ ਨਾਲ ਜ਼ਮੀਨ ਕਰਾਉਣੀ ਆ ਮੈਂ।
ਜੇ ਤੂੰ ਨਹੀਂ ਕਿਹਾ ਫਿਰ ਐ ਥੋੜੀ ਆ ਵੀ ਕਰਾਉਣੀ ਨਹੀਂਗੀ।
ਨਾ, ਹਜੇ ਮੈਂ ਹੈਗੀ ਆ, ਐ ਕਿ ਮੈਂ ਜ਼ਮੀਨ ਨਾ ਕਰਾ ਦਾਂ? ਹਾਂ, ਮੈਂ ਰੋਟੀ ਕਿੱਥੋਂ ਖਾਊਂਗੀ ਤੁਹਾਡੇ ਨਾਲ ਜ਼ਮੀਨ ਕਰਾ?
ਲੈ ਰੋਟੀ ਹੁਣ ਤੈਨੂੰ ਦੇਵਾਂਗੇ, ਹੁਣ ਤੈਨੂੰ ਰੋਟੀ ਤੋਂ ਬਿਨਾਂ ਥੋੜੀ ਪਾਇਆ ਕਰਾਂਗੇ ਇੱਥੇ।
ਉਸਦੀ ਤਾਂ ਤੇਰੀ ਬਹੂ ਹੁਣ ਨਹੀਂ ਪੁੱਤ, ਆ ਮਗਰੋਂ ਮੈंने ਜ਼ਮੀਨ ਨਾ ਕਰਾਤੀ ਫਿਰ ਮੈਨੂੰ ਕੌਣ ਸਿਆਣੂਗਾ?
ਹੁਣ ਤੈਨੂੰ ਕੌਣ ਸਿਆਣਦਾ ਬੇਬੇ?
ਹੁਣ ਤਾਂ ਮਾੜਾ ਮੋਟਾ ਜ਼ਮੀਨ ਦੇ ਲਾਲਚ ਦੇਈ ਜਾਂਦੇ ਦੋ ਟੁਕੜੇ ਪੁੱਤ ਮੈਨੂੰ।
ਤੇ ਬਾਅਦ ਚ ਵੀ ਅਸੀਂ ਸਿਆਣਾਂਗੇ ਤੈਨੂੰ, ਗਵਾਂਢੀ ਤਾਂ ਕੋਈ ਸਿਆਣਦੇ ਨਹੀਂ ਆ ਕੇ।
ਦੇਖ ਪੁੱਤ, ਰਾਜੀ ਰਹੋ ਗੁੱਸੇ ਰਹੋ, ਮੈਂ ਜ਼ਮੀਨ ਨਾ ਨਹੀਂ ਕਰਾਉਂਦੀ ਹੈਗੀ।
ਇਹਨੂੰ ਸਮਝਾ ਦੇ ਮਾੜਾ ਜਿਹਾ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਐ ਨਹੀਂ ਇਹ ਮੰਨਦੀ। ਕਿਉਂ ਨਹੀਂ ਕਰਾਉਂਦੀ ਨਾ ਜ਼ਮੀਨ, ਦੱਸੀ ਮੈਨੂੰ?
ਮੈਂ ਜ਼ਮੀਨ ਹੁਣੀ ਨਾ ਕਰਾ ਕੇ ਮੈਂ ਕੀ ਕਰੂੰਗੀ?
ਤੇ ਤੂੰ ਨਾ ਆਪਦੇ ਨਾਂ ਰੱਖ ਕੇ ਵੀ ਕੀ ਕਰੇਂਗੀ ਹੁਣ? ਸਿਵਿਆਂ 'ਚ ਲੱਤਾਂ ਹੋਈਆਂ ਪਈਆਂ, ਕੀ ਪਤਾ ਕਦੋਂ ਮਰ ਜਾਏ।
ਤੂੰ ਜ਼ਮੀਨ ਹੁਣ ਨਾ ਕਰਾ ਦੇ ਬੇਬੇ, ਕੱਲ ਨੂੰ ਜੇ ਕੋਈ ਗੱਲਬਾਤ ਹੋ ਗਈ ਔਖਾ ਹੋ ਜਾਊਗਾ।
ਹਜੇ ਨਹੀਂ ਮੈਂ ਮਰਦੀ ਹੈਗੀ, ਜੇ ਤੁਸੀਂ ਕਹੋ ਕਿਤੇ ਬੇਬੇ ਮਰਨ ਲੱਗੀ ਹੈਗੀ। ਹਲੇ ਮੇਰੀ ਕਿਹੜੀ ਉਮਰ ਆ ਮਰਨ ਦੀ?
ਲੈ ਬੇਬੇ, ਤੈਨੂੰ ਮੌਤ ਦੱਸ ਕੇ ਆਊਗੀ ਵੀ ਮੈਂ ਹੁਣ ਆਉਣ ਲੱਗੀ ਆ ਤੇ ਬਸ ਤੂੰ ਜ਼ਮੀਨ ਨਾ ਕਰਾ ਦੇ ਉਹਨਾਂ ਦੇ।
ਭਾਈ ਦੇਖੋ, ਰਾਜੀ ਰਹੋ ਗੁੱਸੇ ਰਹੋ, ਮੈਂ ਜ਼ਮੀਨ ਨਾ ਨਹੀਂ ਕਰਾਉਂਦੀ, ਨਾ ਮੈਂ ਘਰ ਨਾ ਕਰਾਵਾਂ।
ਬੇਬੇ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਜ਼ਮੀਨ ਤਾਂ ਨਾ ਕਰਾਉਣੀ ਪਊਗੀ ਤੈਨੂੰ।
ਤੂੰ ਖੜੀ ਹੋ ਬੇਬੇ, ਮੈਂ ਵਕੀਲ ਨੂੰ ਟਾਈਮ ਦੇਈ ਬੈਠਾਂਗਾ।
ਮੈਂ ਤਾਂ ਨਹੀਂ ਜਾਂਦੀ ਹੈਗੀ, ਮੈਂ ਨਹੀਂ ਜਾਂਦੀ ਜਾਂਦੀ ਹੈਗੀ, ਦੇ ਹੀ ਰੱਖ ਟਾਈਮ ਭਾਈ।
ਵੀਰਪਾਲ ਯਾਰ ਇਹਨੂੰ ਫੜ ਆਏ ਨਹੀਂ ਇਹ ਲੋਟ ਆਉਂਦੀ।
ਮੈਂ ਨਹੀਂ ਜਾਂਦੀ ਹੈਗੀ ਭਾਈ,
ਜਾਂਦੀ ਕਿਵੇਂ ਨੀ?
ਚੱਲ ਚੱਲ ਤੂੰ ਜਾਂਦੀ ਜਾਂਦੀ ਜਾਂਦੀ,
ਮੈਂ ਛੱਡੋ ਮੈਨੂੰ, ਮੈਂ ਨਹੀਂ ਜਾਣਾ ਹੈਗਾ ਭਾਈ,
ਜਾਣਾ ਕਿਵੇਂ ਨੀ ਤੂੰ? ਚੱਲ ਬਾਹਰ।
ਫੜ ਇਹਨੂੰ ਯਾਰ, ਜਾਂਦੀ ਨੀ ਗੀ ਇਹ।
ਮੈਂ ਨਹੀਂ ਜਾਂਦੀ ਹੈਗੀ। ਮੈਂ ਮਾਰੋਗੇ ਕਿ ਮੈਨੂੰ ਤੁਸੀਂ?
ਚੱਲ ਚੱਲ, ਜਾਂਦੀ ਨਹੀਂ ਇਹ, ਆ ਜਾ।
ਓਏ ਲਾਹਣਤੀਓ, ਮਾੜੀ ਮੋਟੀ ਸ਼ਰਮ ਮੰਨ ਲਓ।
ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਆ ਕੇ ਕੁਛ ਕਰੀ ਜਾਂਦੇ ਹੋ।
ਲੈ ਸ਼ਰਮ ਵਾਲੀ ਕੀ ਗੱਲ ਹੈ ਇਹਦੇ ਚ? ਤੁਸੀਂ ਨਾ ਆਪਦਾ ਕੰਮ ਕਰੋ ਜਾ ਕੇ।
ਤੁਸੀਂ ਬਾਈ ਆਪਦਾ ਕੰਮ ਕਰੋ, ਆਪਦੇ ਘਰੇ ਜਾਓ, ਸਾਡੇ ਕੰਮਾਂ 'ਚ ਦਖਲ ਅੰਦਾਜ਼ੀ ਨਾ ਦਿਓ।
ਤੇ ਆਹ ਜਿਹੜਾ ਕੰਮ ਕਰ ਆਹ ਜਿਹੜਾ ਕੰਮ ਤੁਸੀਂ ਕਰਦੇ ਹੋ ਬੜਾ ਚੰਗਾ ਹੈਗਾ।
ਕੋਈ ਨਾ, ਚੰਗਾ ਚਾਹੇ ਮਾੜਾ,
ਤੁਸੀਂ ਤਾਂ ਮਾੜੀ ਮੋਟੀ ਸ਼ਰਮ ਮੰਨ ਲਓ, ਤੁਸੀਂ ਆਪ ਵੀ ਔਰਤ ਹੋ ਇੱਕ।
ਕੋਈ ਨਾ
ਚੰਗਾ ਚਾਹੇ ਮਾੜਾ, ਕੋਈ ਨਾ, ਤੁਸੀਂ ਆਪਦੇ ਘਰੇ ਜਾਓ ਬਾਈ।
ਆਏ ਮਾਂ ਨੂੰ ਧੱਕੇ ਮਾਰ ਕੇ ਆਏ ਕਰਦੇ ਹੁੰਦੇ ਨੇ ਜਿਵੇਂ ਤੁਸੀਂ ਧੱਕੇ ਮਾਰ ਰਹੇ ਹੋ।
ਸਿਆਣਾ ਨਾ ਬਣਾ ਕੇ ਘਰੇ ਜਾਓ।
ਕੱਲ ਨੂੰ ਇਹ ਉਮਰ ਤੁਹਾਡੇ ਤੇ ਵੀ ਆਉਣੀ ਹੈ।
ਚੱਲ ਤੂੰ ਬੇਬੇ ਗੱਡੀ 'ਚ ਬੈਠ ਉੱਧਰ ਆਪਦੀ,
ਆ ਤੁਸੀਂ ਨਾ ਆਪਦਾ ਗਿਆਨ ਆਪਦੇ ਕੋਲ ਹੀ ਰੱਖੋ।
ਆਏ ਕਿਵੇਂ ਬੇਬੇ ਬੈਠੇ ਗੱਡੀ 'ਚ, ਤੁਸੀਂ ਲੈ ਕੇ ਕਿੱਥੇ ਜਾਂਦੇ ਹੋ?
ਕਿਤੇ ਮਰਜ਼ੀ ਲੈ ਕੇ ਜਾਂਦੇ ਹੋਈਏ, ਤੁਸੀਂ ਕੀ ਲੈਣਾ।
ਜ਼ਮੀਨ ਨਾ ਕਰਾਉਣ ਲੈ ਕੇ ਜਾਂਦੇ ਨੇ ਪੁੱਤ ਸਾਰੀ, ਨਾਲੇ ਕਹਿੰਦੇ ਘਰ ਨਾ ਕਰਾ ਸਾਡੇ।
ਤੇ ਸਾਰੇ ਮਾਂ ਪਿਓ ਹੀ ਕਰਾਉਂਦੇ ਆ, ਤੂੰ ਕੋਈ ਲੈਦੀ ਆ ਫਿਰ ਕਿਵੇਂ ਬੂਕਦੀ ਆ?
ਉਹ ਤਾਂ ਕਰਾਉਂਦੇ ਆ ਜੇ ਧੀ ਪੁੱਤ ਚੱਜ ਦੇ ਹੋਣ। ਤੁਹਾਡੇ ਵਰਗੇ ਜਿਹੜੇ ਨੂੰ ਆ ਧੱਕੇ ਦੇ ਕੇ ਸਿੱਟਦੇ ਨੇ ਨਾ।
ਚੁੱਪ ਕਰ ਬੇਬੇ।
ਉਹ ਬਾਈ ਜੀ ਆਪਦਾ ਚੱਜ ਆਪਦੇ ਕੋਲੇ ਰੱਖੋ, ਠੀਕ ਹੈ ਨਾ? ਸਾਨੂੰ ਕੋਈ ਬਾਹਲੀ ਸਮਝਾਉਣ ਦੀ ਲੋੜ ਨਹੀਂ।
ਜੇ ਪਿਆਰ ਨਾਲ ਗੱਲ ਮੰਨ ਲੈ ਫਿਰ ਅਸੀਂ ਕਿਉਂ ਧੱਕੇ ਮਾਰ ਕੇ ਮੰਨਦੀ ਵੀ ਆ ਇਹ ਏਡੀ
ਹਾਂ,
ਜੇ
ਤੇ ਜ਼ਮੀਨ ਤੁਹਾਡੀ
ਚੰਗੀ ਆ।
ਤੁਸੀਂ ਪਿਆਰ ਨਾਲ ਰੱਖ ਲਓ, ਫਿਰ ਇਹਨੂੰ ਕੀ ਲੋੜ ਪਈ ਆ ਜ਼ਮੀਨਾਂ ਆਪਦੇ ਨਾਮ ਰੱਖਣ ਦੀ?
ਹੋਈ ਆ,
ਆ ਬਥੇਰਾ ਚਿਰ ਅਸੀਂ ਪਿਆਰ ਨਾਲ ਰੱਖ ਕੇ ਦੇਖ ਲਿਆ, ਠੀਕ ਆ? ਹੁਣ ਸਾਡੇ ਤੋਂ ਨੀ ਰੱਖੀ ਜਾਂਦੀ ਪਿਆਰ ਨਾਲ।
ਸਾਨੂੰ ਪਤਾ ਹੀ ਆ।
ਚੱਲ ਤੁਰ ਅੱਗੇ ਲੱਗ ਕੇ।
ਨਾ ਧੀਏ, ਮੈਂ ਤੇਰਾ ਮਾੜਾ ਕੀ ਕੀਤਾ ਹੈਗਾ? ਸਾਰਾ ਕੁਝ ਤੈਨੂੰ ਦਿੱਤਾ, ਟੂਮ ਟਾਕੀ ਤੋਂ ਲੈ ਕੇ ਟੋਟਲ ਤੈਨੂੰ ਸਮਾਨ ਫੜਾਤਾ ਸਾਰਾ।
ਆ ਤੂੰ ਮਟਾਕਿਆ ਮੈਂ ਸਿਰ 'ਚ ਮਾਰਨਾ ਗਾ, ਜ਼ਮੀਨ ਤਾਂ ਆਪਦੇ ਨਾਂ ਕਰਾਈ ਬੈਠੀ ਆ।
ਉਹ ਵੀ ਤੇਰਾ ਬਾਪੂ ਨੌ ਕਰਾ ਕੇ ਗਿਆ ਸੀ ਵੀ ਰੋਟੀ ਖਾਂਦੀ ਹੋ ਜਾਏਗੀ।
ਤੇ ਜ਼ਮੀਨਾਂ ਤੁਸੀਂ ਕਿਹੜਾ ਭਾਈ ਪਿੱਛੋਂ ਲੈ ਕੇ ਆਏ ਸੀਗੇ? ਜ਼ਮੀਨ ਪਹਿਲਾਂ ਵੀ ਇਹਨਾਂ ਦੇ ਨਾਮ ਹੀ ਸੀ।
ਵੀਰੇ,
ਤੇ ਇਹ ਕਿਹੜਾ ਫਿਰ ਪਿੱਛੋਂ ਲੈ ਕੇ ਆਈ ਸੀਗੀ? ਇਹ ਵੀ ਜ਼ਮੀਨ ਤਾਂ ਦਾਦੇ ਪੜਦਾਦਿਆਂ ਦੀ ਹੈ, ਜਿਵੇਂ ਚੱਲਦਾ ਆ ਰਿਹਾ ਹੈਗਾ ਉਵੇਂ ਚਲਾਵੇ ਵੀ ਸਾਡੇ ਨਾਲ ਕਰੇ ਹੁਣ।
ਸਾਰਾ ਘਰ ਵੀ ਇਸੇ ਨਹੀਂ ਬੰਨਿਆ।
ਪਹਿਲੀ ਗੱਲ ਤਾਂ ਤੁਹਾਡਾ ਮਤਲਬ ਨਹੀਂ ਸਾਡੇ ਘਰ ਦੀ ਗੱਲ 'ਚ ਬੋਲਣ ਵਾਲਾ। ਤੁਸੀਂ ਕੌਣ ਹੁੰਦੇ ਹੋ ਸਾਡੇ ਘਰ ਦੀ ਗੱਲ 'ਚ ਬੋਲਣ ਵਾਲੇ?
ਹੁਣ ਇਹ ਤੁਹਾਡੇ ਘਰ ਦੀ ਗੱਲ ਨਹੀਂ, ਘਰੋਂ ਬਾਹਰ ਆ ਗਈ ਗੱਲ। ਜਿੰਨਾ ਚਿਰ ਘਰ 'ਚ ਸੀ ਅਸੀਂ ਬੋਲੇ ਨਹੀਂ ਸੀ, ਤੁਸੀਂ ਤਾਂ ਧੱਕੇ ਮਾਰ ਕੇ ਸ਼ਰੇਆਮ ਬਾਹਰ ਕੱਢੀ ਜਾਂਦੇ ਹੋ।
ਆਹੋ,
ਫਿਰ ਤੁਹਾਨੂੰ ਕੀ, ਸਾਡੀ ਬੇਬੇ ਅਸੀਂ ਕੁਛ ਮਰਜ਼ੀ ਕਰੀਏ, ਸਾਡੀ ਮਾਂ, ਤੁਸੀਂ ਕੀ ਲੈਣਾ?
ਤੁਹਾਨੂੰ ਐ ਪਤਾ ਵੀ ਤੁਹਾਡੇ ਤੇ ਕਾਰਵਾਈ ਵੀ ਹੋ ਸਕਦੀ ਹੈ ਜਿਹੜਾ ਧੱਕਾ ਤੁਸੀਂ ਇਹਦੇ ਨਾਲ ਕਰੀ ਜਾਂਦੇ ਹੋ।
ਜੰਮਿਆ ਨਹੀਂ ਕੋਈ ਕਾਰਵਾਈ ਕਰਾਉਣ ਵਾਲਾ ਸਾਡੇ ਤੇ ਹਜੇ ਤੱਕ।
ਕੋਈ ਗੱਲ ਨਹੀਂ, ਗੱਲਾਂ ਕਰਦਾ ਕਾਰਵਾਈ ਦੀਆਂ।
ਉਹ ਤਾਂ ਤੁਹਾਨੂੰ ਪਤਾ ਹੀ ਨਹੀਂ ਫਿਰ ਗੱਲਾਂ ਦਾ, ਲੱਗੇ ਬੋਲਣ।
ਆਹੋ, ਪਤਾ ਹੀ ਨਹੀਂ। ਤੁਸੀਂ ਨਾ ਚੁੱਪ ਕਰਕੇ ਵਗ ਜਾਓ ਆਪਦਾ ਜਿੱਧਰੋਂ ਆਏ ਹੋ।
ਉਹ ਤੂੰ ਤਾਂ ਮਾੜੀ ਮੋਟੀ ਸ਼ਰਮ ਮੰਨ ਲਾ, ਤੈਨੂੰ ਤਾਂ ਪਾਲਿਆ ਜੰਮਿਆ ਗਿਆ ਨੇ।
ਉਹ ਤੂੰ ਟਿਕ ਜਾ, ਟਿਕ ਜਾ, ਤੂੰ ਬਾਹਲਾ ਸਮਝਾਇਆ ਨਾ ਕਰ।
ਨਹੀਂ ਸਾਂਭਦੀ ਬੇਬੇ, ਅਸੀਂ ਲੈ ਜਾਣੇ ਆ, ਅਸੀਂ ਸਾਂਭ ਲਾਂਗੇ।
ਲੈ ਜਾਓ ਫਿਰ, ਐਡਾ ਵੀ ਨੀ ਸਾਨੂੰ ਕੋਈ ਇਹਦਾ ਹੈਗਾ, ਜਾ ਲੈ ਜਾਓ।
ਲੈ ਜਾਣੇ ਫਿਰ, ਹੁਣ ਆਇਓ ਵੀ ਨਾ ਸਾਡੇ ਘਰੇ ਕਦੇ।
ਜਾ, ਜਾ,
ਕੋਈ ਨਾ, ਅਸੀਂ ਕੀ ਕਰਨ ਆਉਣਾਗਾ।
ਆ ਜਾ ਮਾਂ, ਤੂੰ ਸਾਡੇ ਨਾਲ ਆ।
ਆ ਜਾ ਬੇਬੇ।
ਕਿੰਨਾ ਕੁ ਟਾਈਮ ਰੋਟੀਆਂ ਦੇ ਦੋਗੇ ਤੁਸੀਂ?
ਮੈਂ ਤਾਂ ਪੁੱਤ ਕਦੇ ਮਾੜਾ ਨਹੀਂ ਕੀਤਾ ਉਹਦੇ ਜਵਾਕ ਦਾ।
ਚੱਲ ਬੇਬੇ, ਚੁੱਪ ਕਰ ਜਾ, ਕੋਈ ਨਾ।
ਕਰੀ ਆ, ਭਰਨਗੇ ਉਹ ਵੀ। ਆ ਜਾ ਮਾਂ, ਬਹਿ ਜਾ।
ਬਹਿ ਜਾ ਬੇਬੇ, ਮੈਂ ਪਾਣੀ ਲੈ ਕੇ ਆਉਣੀ ਆ ਤੁਹਾਡੇ ਵਾਸਤੇ।
ਕੋਈ ਗੱਲ ਨਹੀਂ ਮਾਂ, ਰੋ ਨਾ ਤੂੰ। ਜੇ ਤੇਰੇ ਇੱਕ ਧੀ ਪੁੱਤ ਨੇ ਤੈਨੂੰ ਘਰੋਂ ਬਾਹਰ ਕੱਢਤਾ, ਅਸੀਂ ਵੀ ਤਾਂ ਤੇਰੇ ਧੀਆਂ ਪੁੱਤਾਂ ਵਰਗੇ ਆ ਨਾ।
ਗੱਲ ਸਹੀ ਹੈ ਪੁੱਤ। ਮੇਰੇ ਧੀਆਂ ਪੁੱਤਾਂ ਵਰਗਾ ਹੀ ਆ, ਪਰ ਮੇਰੇ ਜੰਮੇ ਨੇ ਤਾਂ ਮੇਰੇ ਨਾਲ ਮਾੜੀ ਕਰਤੀ।
ਅਸੀਂ ਰੱਖਾਂਗੇ ਤੈਨੂੰ
ਲੈ ਬੇਬੇ, ਪਾਣੀ ਪੀ ਲੈ, ਕੋਈ ਨਾ।
ਵੇਖ ਲਾ, ਪੂਰਾ ਵੀ ਸ਼ਰਮ ਨਹੀਂ ਆਈ ਉਹਨਾਂ ਨੂੰ ਮਾਂ ਨੂੰ ਘਰੋਂ ਕੱਢਣ ਲੱਗਿਆਂ ਨੂੰ। ਲਾਲਚ ਵੀ ਦੇਖ ਲੈ ਕਿਹੜੀ ਚੀਜ਼ ਦਾ ਕਰ ਰਹੇ ਹੈਗੇ।
ਹਜੇ ਕਿੰਨਾ ਕਿੰਨਾ ਬੋਲਦੇ ਸੀਗੇ, ਉਹਨਾਂ ਨੂੰ ਤਾਂ ਇਹ ਦੁੱਖ ਹੀ ਨਹੀਂ ਹੋਇਆ ਵੀ ਅਸੀਂ ਸਾਡੀ ਮਾਂ ਨੂੰ ਘਰੋਂ ਕੱਢਿਆਗਾ।
ਜਿਉਂਦੇ ਰਹੋ ਪੁੱਤ, ਜਿਹੜਾ ਟਾਈਮ ਤੇ ਆ ਕੇ ਮੈਨੂੰ ਓਟ ਲਿਆ, ਨਹੀਂ ਮੈਂ ਕਿੱਥੇ ਧੱਕੇ ਖਾਂਦੀ, ਬੁੜਾ ਸਰੀਰ ਆ ਹੁਣ।
ਕੋਈ ਗੱਲ ਨਹੀਂ ਮਾਂ, ਫਿਕਰ ਨਾ ਕਰ ਤੂੰ, ਆਹ ਵੀ ਤੇਰਾ ਆਪਦਾ ਹੀ ਘਰ ਹੈ, ਤੂੰ ਸਾਡੇ ਕੋਲੇ ਰਹਿ, ਸਾਨੂੰ ਵੀ ਤੇਰੀ ਸੇਵਾ ਕਰਨ ਦਾ ਮੌਕਾ ਮਿਲ ਜੂਗਾ।
ਨਾਲੇ ਮਾਂ, ਸਾਨੂੰ ਵੀ ਕਮੀ ਸੀ ਮਾਂ ਦੀ, ਸਾਨੂੰ ਵੀ ਮਾਂ ਮਿਲ ਗਈ।
ਪੁੱਤ, ਜੁਗ ਜੁਗ ਜਵਾਨੀਆਂ ਮਾਂ।
ਤੂੰ ਐਂ ਕਰ, ਮਾਂ ਵਾਸਤੇ ਨਾ ਕੁਝ ਖਾਣ ਨੂੰ ਲੈ ਕੇ ਆ ਨਾਲੇ।
ਚਲ ਮੈਂ ਚਾਹ ਬਣਾਉਣੀ ਆ। ਠੀਕ ਹੈ।
ਬਹਿ ਜਾ ਪੁੱਤ।
ਬਹਿ ਜਾ ਮਾਂ, ਤੂੰ ਆਰਾਮ ਕਰ ਲੈ।
ਬਹਿ ਜਾ ਤੂੰ ਵੀ ਕੋਈ। ਦੇਖ ਲੈ ਪੁੱਤ, ਸਾਰਾ ਕੁਝ ਦਿੱਤਾ ਉਹਨਾਂ ਨੂੰ, ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ ਮੈਂ ਆ, ਫੇਰ ਵੀ ਜ਼ਮੀਨ ਪਿੱਛੇ ਕੀ ਕੁਛ ਕੀਤਾ ਮੇਰੇ ਨਾਲ।
ਕੋਈ ਗੱਲ ਨਹੀਂ ਮਾਂ, ਇਹ ਚੀਜ਼ ਦਾ ਉਹਨਾਂ ਨੂੰ ਪਤਾ ਲੱਗ ਜੂਗਾ। ਹਜੇ ਉਹਨਾਂ ਦੀ ਨਾ ਅੱਖਾਂ ਤੇ ਪੱਟੀ ਬੰਨੀ ਹੋਈ ਹੈ, ਜਿੱਦੇ ਇਹ ਪੱਟੀ ਖੁੱਲ ਗਈ ਉਦੋਂ ਉਹਨਾਂ ਨੂੰ ਆਪਦੀ ਕੀਤੀ ਦਾ ਪਛਤਾਵਾ ਹੋਊਗਾ।
ਨਾ ਮੇਰੀ ਨੂੰਹ ਨਾਲ ਮੈਂ ਕਦੇ ਮਾੜਾ ਨਹੀਂ ਕੀਤਾ, ਜਿਹੜੀ ਚੀਜ਼ ਮੰਗਦੀ ਮੈਂ ਉਹੀ ਹਾਜ਼ਰ ਕਰਦਾ ਨਹੀਂ ਹੈਗੀ, ਵੀ ਨਾ ਨਿਆਣੀ ਆ, ਜਵਾਕੜੀ ਆ।
ਗੱਲ ਤਾਂ ਬਸ ਕਹਿੰਦੇ ਹੁੰਦੇ ਵੀ ਇਹ ਹੁੰਦੀ ਹੈ ਵੀ ਜਦੋਂ ਬੰਦੇ ਨੂੰ ਅਕਲ ਨਾ ਹੋਵੇ ਉਦੋਂ ਹੀ ਇਹੋ ਜਿਹੀਆਂ ਗਲਤੀਆਂ ਕਰਦਾ ਹੁੰਦਾ। ਜਦੋਂ ਆਪਦੇ ਨਾਲ ਬੀਤਣ ਲੱਗ ਜਾਣ ਜਾਂ ਆਪ ਨੂੰ ਅਕਲ ਆ ਜੇ, ਉਦੋਂ ਬੰਦੇ ਨੂੰ ਪਛਤਾਵਾ ਰਹਿ ਜਾਂਦਾ ਪੱਲੇ।
ਗੱਲ ਸਹੀ ਆ ਪੁੱਤ ਤੇਰੀ, 16 ਆਨੇ ਸੱਚ ਆ, ਉਹਦੀ ਪਤਾ ਲੱਗਦਾ ਬੰਦੇ ਨੂੰ। ਕੋਈ ਨਹੀਂ, ਕਮੀਆਂ ਤਾਂ ਉਹਨਾਂ ਨੂੰ ਮਹਿਸੂਸ ਹੋ
ਲੈ ਇੱਥੇ ਬੈਠੇ ਫੋਨ ਤੇ ਲੱਗਿਆ। ਮੇਰੀ ਗੱਲ ਸੁਣਿਓ।
ਹਾਂ।
ਮੰਮੀ ਨੂੰ ਨਾ ਆਪਾਂ ਕੱਢ ਤਾਂ ਦਿੱਤਾ ਘਰੋਂ, ਪਰ ਨਾ ਮੈਨੂੰ ਐਂ ਜੇ ਲੱਗੀ ਜਾਂਦਾ ਵੀ ਆਪਾਂ ਤਾਂ ਦੋਨੇ ਹੀ ਕਮਲੇ ਆ, ਦਿਮਾਗ ਹੀ ਨਹੀਂ ਲਾਇਆ ਆਪਾਂ ਤਾਂ।
ਕਿਉਂ?
ਲੈ ਆਖੇ ਕਿਉਂ, ਮਾੜਾ ਮੋਟਾ ਆਪਦਾ ਦਿਮਾਗ ਵੀ ਵਰਤ ਲਿਆ ਕਰੋ। ਮੰਮੀ ਨੂੰ ਉਹ ਲੈ ਗਏ, ਤੁਹਾਨੂੰ ਐ ਨਹੀਂ ਲੱਗਦਾ ਵੀ ਉਹ ਕਿਸੇ ਲਾਲਚ ਦੇ ਮਾਰੇ ਲਗਾਏ ਹੋਣਗੇ?
ਜਿਵੇਂ ਕਿ ਮੰਮੀ ਦੇ ਨਾਂ ਜ਼ਮੀਨ ਆ ਤੇ ਨਾਲੇ ਆਪਣੀ ਮੰਮੀ ਤਾਂ ਹੈ ਵੀ ਕਮਲੀ ਉਹੇ ਜੀ, ਐ ਨਹੀਂ ਪਤਾ ਉਹਨਾਂ ਦੇ ਨਾਂ ਜੀ ਜ਼ਮੀਨ ਕਰਾ ਦੇ।
ਗੱਲ ਤਾਂ ਤੇਰੀ ਸਹੀ ਹੈ ਵੀਰਪਾਲ ਯਾਰ, ਆਪਾਂ ਤਾਂ ਬੇਬੇ ਨੂੰ ਬਿਨਾਂ ਜ਼ਮੀਨ ਨਾ ਕਰਾਏ ਬਾਹਰ ਘਰੋਂ ਬਾਹਰ ਕੱਢਤਾ।
ਸਹੀ ਗੱਲ ਆ, ਉਹਨਾਂ ਨੇ ਵੀ ਮੌਕੇ ਤੇ ਹੀ ਆਉਣਾ ਸੀ, ਕਿੱਧਰੋਂ ਹੀ ਆ ਗਏ। ਵਧੀਆ ਅੱਜ ਜ਼ਮੀਨ ਨਾ ਹੋ ਜਾਂਦੀ ਆਪਣੀ, ਕਿਤੇ ਮਰਜ਼ੀ ਫਿਰਦੀ ਰਹਿੰਦੀ ਫਿਰ।
ਹੋਰ ਯਾਰ। ਮੈਨੂੰ ਤਾਂ ਵਕੀਲ ਵੀ ਫੋਨ ਲਾਈ ਗਿਆ, ਮੈਂ ਤਾਂ ਉਹਦਾ ਵੀ ਫੋਨ ਨਹੀਂ ਚੱਕਿਆ ਗਿਆ।
ਮੇਰੀ ਗੱਲ ਸੁਣੋ, ਆਪਾਂ ਨਾ ਬੇਬੇ ਨੂੰ ਲੈਣ ਚੱਲਦੇ ਆ।
ਹੋਰ ਯਾਰ, ਗੱਲ ਤਾਂ ਤੇਰੀ ਸਹੀ ਆ, ਆਪਾਂ ਬੇਬੇ ਨੂੰ ਲੈ ਕੇ ਆਉਂਦੇ ਹਾਂ ਕਿਸੇ ਹਿਸਾਬ ਨਾਲ।
ਪਰ ਰਹਿਣ ਦੋ, ਬੇਬੇ ਨੇ ਨਹੀਂ ਆਉਣਾ।
ਪਰ ਆਪਾਂ ਤਾਂ ਮੈਂ ਤਾਂ ਉਹਨਾਂ ਨੂੰ ਪੁੱਠਾ ਸਿੱਧਾ ਹੀ ਬੜਾ ਬੋਲਿਆ ਸੀਗਾ, ਉੱਥੇ ਵੀ ਲੜ ਪਏ ਸੀ ਆਪਾਂ ਉਹਨਾਂ ਨਾਲ।
ਲੈ, ਤੁਹਾਡੇ ਨਾਲੋਂ ਵੱਧ ਤਾਂ ਮੈਂ ਬੋਲੀ ਆ ਉਹਨਾਂ ਨੂੰ। ਨਾਲੇ ਪਤਾ ਨਹੀਂ ਅਗਲਾ ਆਪਦੇ ਘਰੇ ਵੜਨ ਦੇਊਗਾ ਕਿ ਨਾ, ਹੁਣ ਕਿਹੜੇ ਮੂੰਹ ਨਾਲ ਜਾਵਾਂਗੇ।
ਮੈਂ ਫਿਰ ਦੇਖੀ ਜਾਊ, ਨੀਵੇਂ ਹੋ ਕੇ ਬਾਅਦ ਚੱਲਦੇ ਆ।
ਜੀ ਤਾਂ ਮੇਰਾ ਵੀ ਕਰਦਾ ਵੀ ਚੱਲੀਏ।
ਹੁਣ ਗਾਉਂ ਦੇ ਮਾਰਿਆਂ ਨੂੰ ਕੁਛ ਤਾਂ ਕਰਨਾ ਹੀ ਪਊਗਾ।
ਪਰ ਮੰਮੀ ਨੇ ਆਉਣਾ ਨਹੀਂ ਕਿ ਆ ਜੂਗੀ? ਤੁਸੀਂ ਕਹਿ ਦਿਓ ਨਾ, ਮਾਫੀ ਮੰਗ ਲਾਂਗੇ, ਕੀ ਪਤਾ ਆਈ ਜਾਵੇ।
ਹੋਰ। ਉਹੀ ਤਾਂ ਗੱਲ ਹੈ, ਕਿਵੇਂ ਨਾ ਕਿਵੇਂ ਤਾਂ ਲਿਆਉਣੀ ਪਊ ਬੇਬੇ।
ਪਰ ਨਹੀਂ, ਉਹ ਤਾਂ ਦੋਨੇ ਜੀ ਨਾ ਆਪਾਂ ਨੂੰ ਬੋਲਣਗੇ, ਬਹੁਤ ਕੁਝ ਬੋਲਣਗੇ, ਤੈਨੂੰ ਪਤਾ ਮੈਨੂੰ ਗੁੱਸਾ ਆ ਜਾਂਦਾ ਫਿਰ।
ਉਹ ਦੇਖ, ਤੂੰ ਗੁੱਸੇ ਤੇ ਕੰਟਰੋਲ ਕਰ ਲਈ, ਦੇਖੀ ਜਾਊਗੀ ਫਿਰ। ਹੁਣ ਜ਼ਮੀਨ ਥੋੜੀ ਹੱਥੋਂ ਜਾਣ ਦੇਣੀ ਹੈ।
ਹਾਂ, ਇਹ ਤਾਂ ਹੈਗਾ, ਪਰ ਮੈਨੂੰ ਪੱਕਾ ਪਤਾ।
ਆਪਾਂ ਤਾਂ ਕਿਸੇ ਕੱਖ ਦੇ ਵੀ ਨਹੀਂ ਰਹਿਣੇ ਜੇ ਜ਼ਮੀਨ ਹੱਥੋਂ ਵਗ ਗਈ। ਸਾਰੀ ਜ਼ਮੀਨ ਬੇਬੇ ਦੇ ਨਾਂ ਗਈ।
ਮੈਨੂੰ ਤਾਂ ਮੈਨੂੰ ਤਾਂ ਐ ਸੀਗਾ ਵੀ ਚੱਲ ਥੋੜੇ ਟਾਈਮ ਨੂੰ ਬੇਬੇ ਆ ਜੂਗੀ, ਪਰ ਕਿੰਨਾ ਟਾਈਮ ਹੋ ਗਿਆ, ਉਹ ਤਾਂ ਆਈ ਨਹੀਂ ਹੈਗੀ ਅੱਜ। ਨਾਲੇ ਮੈਂ ਕਹਿੰਨੀ ਆ ਸ਼ਾਮ ਨੂੰ ਤਾਂ ਨਾ ਕੋਲੇ ਤੇ ਬੰਦੇ ਵੀ ਬੈਠ ਜਾਂਦੇ ਆ, ਆਪਾਂ ਨਾ ਪਹਿਲਾਂ ਪਹਿਲਾਂ ਜਾ ਕੇ ਲੈ ਆਉਣੇ ਆ।
ਹੋਰ ਹੋਰ ਯਾਰ। ਚੱਲ।
ਨਹੀਂ ਸਾਰੇ ਪਿੰਡ ਨੂੰ ਪਤਾ ਲੱਗ ਜੂਗਾ ਵੀ ਇਹਨਾਂ ਨੇ ਬੁੜੀ ਨੂੰ ਘਰੋਂ ਕੱਢਤਾ ਸੀ।
ਚੱਲ ਆਪਾਂ ਚੱਲਦੇ ਆਂ, ਕੁਛ ਨਹੀਂ ਤਾਂ ਤੂੰ ਬੋਲੀ ਨਾ, ਤੇ ਜੇ ਬਾਹਲਾ ਸਿਰ ਚੜਨ ਲੱਗੇ ਫਿਰ ਉਸ ਹਿਸਾਬ ਨਾਲ ਦੇਖਾਂਗੇ ਆਪਾਂ, ਮੌਕਾ ਦੇਖਾਂਗੇ।
ਚਲੋ ਤਾਂ ਆਪਾਂ ਘਰੇ ਲਿਆ ਕੇ।
ਕੇਰਾਂ ਤਾਂ ਆਪਾਂ ਨੀਵੇਂ ਹੋ ਕੇ ਜਾਈਏ ਉਹਨਾਂ ਦੇ ਘਰੇ।
ਤੁਹਾਡੀ ਗੱਲ ਵੀ ਸਹੀ ਹੈ, ਚੱਲੀਏ ਫਿਰ ਆਪਾਂ।
ਹੋਰ ਤੂੰ ਚੱਲ।
ਅੱਛਾ।
ਖੜੀ ਹੋ, ਚੱਲ।
ਰੱਬ ਨੇ ਵੀ ਪੁੱਤ ਮੇਰੇ ਨਾਲ ਧੋਖਾ ਕੀਤਾ। ਆ ਤੁਹਾਡੇ ਵਰਗੇ ਨੂੰ ਪੁੱਤ ਚਾਹੀਦੇ ਸੀ ਮੈਨੂੰ ਤਾਂ, ਜਿਹੜੀ ਮੇਰੀ ਮਾੜੀ ਮੋਟੀ ਕਦਰ ਕਰਦੇ। ਕੀ ਨਾ ਮੈਂ ਦਿੰਦੀ, ਸਾਰਾ ਕੁਛ ਹੀ ਦਿੰਦੀ ਪੁੱਤ ਮੈਂ। ਐਡੀ ਮੈਂ ਬੌਲੀ ਨਹੀਂ ਸੀ ਹੈਗੀ ਵੀ ਮੈਂ ਉਹਨਾਂ ਨੂੰ ਘਰ ਨਾ ਕਰਾਉਂਦੀ ਜਾਂ ਜ਼ਮੀਨ ਨਾ ਕਰਾਉਂਦੀ।
ਚੱਲ ਕੋਈ ਨਾ ਬੇਬੇ, ਛੱਡੋ ਗੱਲਾਂ ਨੂੰ, ਹੁਣ ਅਸੀਂ ਮਿਲ ਤਾਂ ਗਏ, ਹੁਣ ਸਾਨੂੰ ਵੀ ਮਾਂ ਮਿਲ ਗਈ। ਤੁਸੀਂ ਹੁਣ ਕਿਉਂ ਟੈਨਸ਼ਨ ਲਈ ਜਾਂਦੇ ਹੋ ਬਾਰ-ਬਾਰ? ਤੁਸੀਂ ਉਹਨਾਂ ਦੀਆਂ ਗੱਲਾਂ ਉਹ ਕਰੀ ਜਾਂਦੇ ਹੋ, ਦਿਲ ਤੇ ਲਾਈ ਜਾਂਦੇ ਹੋ।
ਪ੍ਰਗਟਾ।
ਆ ਜਾਓ।
ਹੁਣ ਇਹ ਕਿਵੇਂ ਆ ਗਈ?
ਮੰਮੀ, ਵੀਰੇ, ਪਹਿਲਾਂ ਤਾਂ ਤੁਸੀਂ ਸਾਨੂੰ ਮਾਫ ਕਰ ਦਿਓ।
ਬਾਈ, ਪਹਿਲਾਂ ਤਾਂ ਸਾਨੂੰ ਤੁਸੀਂ ਮਾਫ ਕਰ ਦਿਓ, ਸਾਥੋਂ ਹੋ ਗਈ ਗਲਤੀ।
ਮੰਮੀ, ਆ ਜਾਓ, ਆਪਣੇ ਘਰੇ ਚੱਲ ਗਏ।
ਆ ਜਾ ਬੇਬੇ, ਘਰੇ ਚੱਲਦੇ ਆਂ ਆਪਾਂ।
ਮੈਂ ਨਹੀਂ ਜਾਂਦੀ।
ਲੈ ਮੰਮੀ, ਐਵੇਂ ਜਦੋਂ ਥੋੜੀ ਕਰਦੇ ਹੁੰਦੇ ਆ।
ਲੈ।
ਨਾਲੇ ਆ ਦੇਖ, ਮੈਂ ਤੇਰੇ ਪੈਰੀ ਹੱਥ ਲਾਉਣੇ ਆ, ਮੰਮੀ ਸੌਰੀ, ਮਾਫ ਕਰ ਦੇ। ਆ ਜਾਓ, ਆ ਜਾਓ, ਆਪਣੇ ਘਰੇ ਚੱਲੀਏ।
ਆ ਜਾ ਬੇਬੇ, ਹੁਣ ਤੈਨੂੰ ਕੋਈ ਕੁਛ ਨਹੀਂ ਕਹਿੰਦਾ ਗਾ, ਮੈਂ ਵੀ ਨਹੀਂ ਕੁਛ ਕਹਿੰਦਾ।
ਕੀ ਗੱਲ ਬਾਈ, ਹੁਣ ਵੀ ਕਿਸੇ ਲਾਲਚ ਨਾਲ ਆਏ ਹੋਗੇ?
ਨਹੀਂ ਨਹੀਂ ਵੀਰੇ, ਅਸੀਂ ਕੋਈ ਲਾਲਚ ਨਾਲ ਨਹੀਂ ਆਏ, ਅਸੀਂ ਤਾਂ ਬਸ ਥੋੜ੍ਹਾ ਜਿਹਾ ਨਾ ਭਟਕ ਗਏ ਸੀ, ਸਾਨੂੰ ਨਹੀਂ ਪਤਾ ਲੱਗਿਆ ਅਸੀਂ ਕੀ ਕਰ ਬੈਠੇ। ਪਰ ਨਾ ਹੁਣ ਸਾਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਅਸੀਂ ਨਾ ਮੰਮੀ ਨੂੰ ਲੈਣ ਆਏ ਆ।
ਫਿਰ ਜੇ ਅਸੀਂ ਵੀ ਹੁਣ ਤੁਹਾਨੂੰ ਤੁਹਾਡੇ ਸ਼ਬਦਾਂ 'ਚ ਹੀ ਕਹੀਏ ਕਿ ਤੁਸੀਂ ਵੀ ਹੁਣ ਸਾਡੇ ਘਰੇ ਵਗ ਜਾਓ, ਸਾਨੂੰ ਕਿਵੇਂ ਬੋਲਦੇ ਸੀ ਉਹ ਟਾਈਮ ਯਾਦ ਆ ਤੁਹਾਡੇ?
ਉਹ ਨਹੀਂ ਭੈਣੇ, ਗਲਤੀ ਹੋ ਗਈ ਸਾਡੇ ਤੋਂ ਜਿਹੜੀ ਹੋਈ ਹੈ, ਅਸੀਂ ਮਾਫੀ ਮੰਗਦੇ ਆ। ਬੰਦੇ ਤੋਂ ਬੋਲਿਆ ਜਾਂਦਾ ਹੁੰਦਾ ਹੈਗਾ।
ਅਸੀਂ ਕਿਵੇਂ ਯਕੀਨ ਕਰ ਲਈਏ ਵੀ ਤੁਸੀਂ ਉਹਨਾਂ ਦੀ ਗਲਤੀ ਦਾ ਪਛਤਾਵਾ ਕਰਕੇ ਆਏ ਹੋ? ਸਾਨੂੰ ਤਾਂ ਹੁਣ ਵੀ ਇਹੀ ਲੱਗਦਾ ਹੈ ਵੀ ਪਤਾ ਨਹੀਂ ਤੁਸੀਂ ਜ਼ਮੀਨ ਦੇ ਲਾਲਚ ਕਰਕੇ ਆਏ ਹੋ।
ਨਹੀਂ ਨਹੀਂ ਵੀਰੇ,
ਇੱਕ ਵਾਰੀ ਤੁਹਾਡਾ ਕੀ ਪਤਾ ਜ਼ਮੀਨ ਨਾਮ ਕਰਵਾ ਲਓ, ਧੱਕੇ ਦੇ ਕੇ ਫੇਰ ਕੱਢ ਲਓ। ਬਾਕੀ ਨਾ ਜ਼ਮੀਨ ਦਾ ਕੋਈ ਚੱਕਰ ਨਹੀਂ, ਅਸੀਂ ਮਾਂ ਨੂੰ ਕਹਿ ਦਿੰਨੇ ਆ ਤੁਹਾਡੇ ਨਾਲ ਕਰਾ ਦੂਗੀ, ਪਰ ਕੱਲ ਨੂੰ ਮਾਂ ਨਾਲ ਇਹੋ ਜਿਹਾ ਕੁਝ ਨਹੀਂ ਹੋਣਾ ਚਾਹੀਦਾ।
ਪੁੱਤ। ਜ਼ਮੀਨ ਤੇ ਘਰ ਦੀ ਗੱਲ ਨਹੀਂ, ਉਹ ਮੈਂ ਤੁਹਾਡੇ ਨਾਂ ਵੀ ਕਰ ਦੂੰ, ਮੈਨੂੰ ਕੋਈ ਚੱਕਰ ਨਹੀਂ, ਪਰ ਜਿਹੜਾ ਤੁਸੀਂ ਮੇਰੇ ਨਾਲ ਸਲੂਕ ਕਰਦੇ ਹੋ ਨਾ, ਮੈਥੋਂ ਬਰਦਾਸ਼ਤ ਨਹੀਂ ਹੁੰਦਾ।
ਨਹੀਂ ਨਹੀਂ ਵੀਰੇ।
ਦੇਖ ਬਾਈ, ਅਸੀਂ ਤਾਂ ਨੀਵੇਂ ਹੋ ਕੇ ਆਏ ਆਂਗੇ, ਅਸੀਂ ਤੁਹਾਡੇ ਨਾਲ ਵੀ ਉਹਦੇ ਬੋਲਦੇ ਸੀ, ਅਸੀਂ ਤਾਂ ਗਲਤੀ ਮੰਨਦੇ ਹਾਂ।
ਨਹੀਂ ਮਾਂ। ਮਾਂ ਮੇਰੀ ਗੱਲ ਸੁਣ, ਇਹੋ ਜਿਹਾ ਨਾ ਸਾਨੂੰ ਕੋਈ ਲਾਲਚ ਨਹੀਂ ਹੈਗਾ।
ਗਲਤੀ ਬਾਈ ਸਾਡੇ ਤੋਂ ਨਹੀਂ, ਉਸ ਰੱਬ ਵਰਗੀ ਮਾਂ ਤੋਂ ਮੰਗੋ ਗਲਤੀ ਤਾਂ।
ਆ ਜਾ ਮਾਂ।
ਉਹਦੇ ਦੀ ਤੁਹਾਨੂੰ ਗਲਤੀ ਨਹੀਂ ਮੰਨੀ, ਉਹਦੇ ਫੀਲ ਹੋਏ ਨਹੀਂ ਵੀ ਅਸੀਂ ਮਾਂ ਨਾਲ ਕੀ ਕੁਛ ਕਰੀ ਜਾਂਦੇ ਹੋ।
ਯਾਰ ਬੇਬੇ ਮੈਨੂੰ ਕਰਦੇ ਮਾਫ, ਆਪਾਂ ਘਰੇ ਚੱਲਦੇ ਆਂ। ਖੜੀ ਹੋ ਜਾ, ਲੋਕ ਕੀ ਆਖਣਗੇ?
ਨਾ ਪੁੱਤ, ਮੈਨੂੰ ਤਾਂ ਡਰ ਲੱਗਣ ਲੱਗ ਗਿਆ ਸੋਥੋਂ, ਕੀ ਪਤਾ ਕੁਛ ਦੇ ਕੇ ਮਾਰ ਦੋ ਮੈਨੂੰ।
ਲੈ ਹੈ ਕਮਲੀ, ਕਮਲੀਆਂ ਗੱਲਾਂ ਕਰਦੀ।
ਲੈ ਐਂ ਥੋੜੀ ਕਰਾਂਗੇ ਮੰਮੀ ਅਸੀਂ ਤੁਹਾਡੇ ਨਾਲ। ਨਾਲੇ
ਹੁਣ ਜਦੋਂ ਬੇਬੇ ਤੁਹਾਡੇ ਨਾਲ ਜਾਣਾ ਹੀ ਨਹੀਂ ਚਾਹੁੰਦੀ, ਫਿਰ ਤੁਸੀਂ ਕਿਉਂ ਜ਼ਬਰਦਸਤੀ ਲੈ ਕੇ ਜਾਂਦੇ ਹੋ?
ਲੈ ਦੀਦੀ, ਮੈਂ ਏਦਾਂ ਪਹਿਲਾਂ ਇੱਥੇ ਬੈਠੇ ਸੋਹਣੀ ਲੱਗਦੀ ਆ ਬੇਬੇ, ਲੋਕ ਕੀ ਕਹਿਣਗੇ?
ਸੋਹਣੀ ਤਾਂ ਭਾਈ ਉਦੋਂ ਵੀ ਨਹੀਂ ਸੀ ਲੱਗਦੀ ਜਦੋਂ ਤੁਸੀਂ ਗੇਟ ਤੇ ਧੱਕੇ ਦੇ ਕੇ ਕੱਢਦੇ ਸੀਗੇ, ਉਦੋਂ ਕਿਹੜਾ ਸੋਹਣੀ ਲੱਗਦੀ ਸੀ।
ਵੀਰੇ ਅਸੀਂ ਸੌਰੀ ਮੰਗ ਤਾਂ ਲਈ।
ਫਿਰ ਬਾਈ ਹੁਣ ਇੰਨੇ ਦਿਨ ਤੁਹਾਡੇ ਘਰੇ ਵੀ ਨਹੀਂ ਬਿਠਾ ਸਕਦੇ, ਲੋਕ ਸਾਨੂੰ ਕੀ ਆਖਣਗੇ ਯਾਰ?
ਸਾਡੇ ਸਿਰ ਤੇ ਕੋਈ ਉਹ ਬੋਝ ਬਣ ਕੇ ਨਹੀਂ ਬੈਠੀ, ਸਾਡੇ ਲਈ ਤਾਂ ਉਹ ਸਾਡੀ ਮਾਂ ਹੈਗੀ।
ਫਿਰ ਲੋਕ ਤਾਂ ਗੱਲਾਂ ਕਰਨਗੇ ਨਾ।
ਇਹ ਤਾਂ ਬਾਈ ਉਦੋਂ ਸੋਚਣਾ ਸੀਗਾ ਜਦੋਂ ਉਹਨੂੰ ਬਾਹਰ ਕੱਢਦੇ ਸੀਗੇ, ਉਦੋਂ ਨਹੀਂ ਸੋਚਿਆ ਵੀ ਲੋਕ ਕੀ ਗੱਲਾਂ ਕਰਨਗੇ।
ਤੇ ਜਦੋਂ ਤੁਸੀਂ
ਵੀਰੇ ਫੇਰ ਕੀ ਹੁੰਦਾ ਆ, ਨਾਲੇ ਗਲਤੀਆਂ ਇਨਸਾਨਾਂ ਤੋਂ ਹੀ ਹੁੰਦੀਆਂ, ਇੱਕ ਗਲਤੀ ਸਾਡੇ ਤੋਂ ਵੀ ਹੋ ਗਈ।
ਅੱਛਾ, ਇੱਕ ਗਲਤੀ ਹੋਈ ਲੱਗਦੀ ਹੈ ਤੁਹਾਨੂੰ?
ਇੱਕ ਗਲਤੀ ਨਹੀਂ ਹੋਈ ਪੁੱਤ ਤੁਹਾਤੋਂ, ਬਾਹਲੀਆਂ ਗਲਤੀਆਂ ਕੀਤੀਆਂ ਨੇ ਤੁਹਾਨੇ।
ਮਾਂ ਸੌਰੀ ਕਹੀ ਤਾਂ ਜਾਂਦੇ ਆ।
ਚੰਗਾ ਬੇਬੇ, ਇਦੋਂ ਬਾਅਦ ਨਹੀਂ ਕੋਈ ਗਲਤੀ ਕਰਦਾ, ਤੂੰ ਆ ਜਾ, ਖੜੀ ਹੋ, ਆਪਾਂ ਘਰੇ ਚੱਲਦੇ ਆਂ।
ਆ ਜਾ ਬੇਬੇ ਚੱਲੀਏ।
ਬੇਬੇ ਹੁਣ ਤੂੰ ਜਾਣਾ ਚਾਹੁੰਦੀ ਹੈ ਇਹਨਾਂ ਨਾਲ?
ਲੈ ਜਾਊਗੀ ਕਿਉਂ ਨਾ ਭਲਾ, ਉਹਦਾ ਆਪਦਾ ਘਰ ਆ।
ਲੈ ਜਾਊਗੀ ਕਿਉਂ ਬੇਬੇ, ਸਾਡੀ ਜਾਣ ਨੂੰ ਤਿਆਰ ਆ, ਤੁਸੀਂ ਨਹੀਂ ਮੰਨਦੇ ਕੰਮ।
ਜਦੋਂ ਬੇਬੇ ਜਵਾਬ ਦੇ ਜਾਂਦੀ ਹੈ, ਪੁੱਛ ਲਓ ਬੇਬੇ ਨੂੰ।
ਦੀਦੀ ਤੁਸੀਂ 2 ਮਿੰਟ ਚੁੱਪ ਕਰ ਜਾਓ ਪਲੀਜ਼। ਮੰਮੀ ਮੇਰੀ ਗੱਲ ਸੁਣਿਓ, ਆ ਜਾਓ ਪਰੇ। ਵੇਖ ਲਾ ਕਿਉਂ ਜਲੂਸ ਕੱਢਦੇ ਹੋ ਤੁਸੀਂ, ਅੱਗੇ ਤਾਂ ਤੁਹਾਨੂੰ ਕੁਛ ਨਹੀਂ ਕਹਿੰਦੇ ਆ।
ਮੈਂ ਨਹੀਂ ਜਾਂਦੀ ਪੁੱਤ, ਨਾ ਮੈਂ ਨਹੀਂ ਜਾਂਦੀ।
ਮੈਂ ਬੈਠੀ ਨੂੰ ਸਾਰਾ ਪਾਣੀ ਪੂਣੀ ਨਾ ਤੇਰੇ ਪਹਿਲਾਂ ਹੀ ਕੋਲੇ ਰੱਖ ਦਿਆ ਕਰੂੰਗੀ, ਕੋਈ ਮੈਂ ਤੈਨੂੰ ਗਲਤੀ ਦਾ ਲਾਂਭਾ ਨਹੀਂ ਦਿੰਦੀ। ਮਾਂ ਆ ਜਾ, ਐਂ ਕਿਉਂ ਕਰਦੀ ਆ?
ਹੋਰ ਖੜੀ ਹੋ ਬੇਬੇ, ਘਰੇ
ਆ ਜਾ।
ਦੇਖ ਲਓ, ਹਾਂ ਜੇ ਇੱਕ ਮਾਂ ਨੂੰ ਹੀ ਆਪਦੇ ਨੂੰਹ ਦੇ ਪੁੱਤ ਤੋਂ ਡਰ ਲੱਗੀ ਜਾਂਦਾ ਹੈਗਾ, ਕਿਹੋ ਜਿਹਾ ਟਾਈਮ ਆ ਗਿਆ।
ਚੱਲਦੇ ਆਂ।
ਨਾ ਪੁੱਤ, ਮੈਂ ਨਹੀਂ ਜਾਣਾ।
ਉਹ ਬਾਈ ਤੁਸੀਂ ਚੁੱਪ ਕਰ ਜਾਓ।
ਜਦੋਂ ਬੇਬੇ ਕਹੀ ਜਾਂਦੀ ਹੈ ਵੀ ਮੈਂ ਜਾਣਾ ਹੀ ਨਹੀਂ, ਅਸੀਂ ਨੀ ਜ਼ਬਰਦਸਤੀ ਬੇਬੇ ਨੂੰ ਭੇਜ ਸਕਦੇ।
ਲੈ ਮੰਮੀ, ਬੇਬੇ ਮੇਰੀ ਗੱਲ ਸੁਣ, ਇਹਨਾਂ ਤੋਂ ਕਿਉਂ ਸੰਗੀ ਜਾਨੀ ਆ? ਇਹਨੂੰ ਐ ਆ ਵੀ ਇਹ ਮੈਨੂੰ ਕਹਿਣਗੇ ਵੀ ਹੁਣ ਤਾਂ ਘਰੋਂ ਕੱਢਿਆਗਾ ਹਨਾ, ਇਹੋ ਜਿਹੀ ਗੱਲ ਨਹੀਂ ਹੈਗੀ। ਆ ਜਾ ਆਪਾਂ ਚੱਲੀਏ।
ਮੈਂ ਸਭ ਜਾਣਦੀ ਆ ਤੇਰੀਆਂ, ਆ ਜਿਹੜੇ ਤੂੰ ਮਿੱਠੇ ਪੋਚੇ ਦਿੰਨੀ ਆ ਨਾ, ਮੈਨੂੰ ਪਤਾ ਸਭ।
ਉਹ ਕੋਈ ਨਾ ਬੇਬੇ, ਕੋਈ ਕੁਝ ਨਹੀਂ ਕਹਿੰਦਾ ਤੈਨੂੰ, ਕਿਉਂ ਡਰੀ ਜਾਂਦੀ ਆ ਤੂੰ?
ਪਾਣੀ ਦਾ ਗਲਾਸ ਮੰਗਦੀ ਸੀ, ਉਹ ਵੀ ਨਹੀਂ ਮੈਨੂੰ ਫੜਾਉਂਦੇ ਸੀਗੇ, ਕਹਿੰਦੇ ਚੱਕ ਕੇ ਪੀ ਲੈ।
ਹੁਣ ਸਾਰਾ ਕੁਝ ਫੜਾਇਆ ਕਰਾਂਗੇ।
ਨਾਲੇ ਅਸੀਂ ਤੁਹਾਨੂੰ ਕਿੰਨਾ ਸਮਝਾਇਆ ਸੀ, ਉਹ ਤੁਹਾਨੂੰ ਸਾਡੀਆਂ ਗੱਲਾਂ ਸਮਝ ਨਹੀਂ ਆਈਆਂ ਫਿਰ।
ਮੇਰੀ ਗੱਲ ਸੁਣੋ ਦੀਦੀ, ਉਦੋਂ ਨਾ ਗੁੱਸੇ 'ਚ ਸੀ, ਸਾਨੂੰ ਨਹੀਂ ਪਤਾ ਲੱਗਿਆ। ਨਾਲੇ ਜੇ ਸਾਡੇ ਮਨ 'ਚ ਕੋਈ ਪਾਪ ਹੁੰਦਾ ਫਿਰ ਅਸੀਂ ਦੁਬਾਰਾ ਬੇਬੇ ਨੂੰ ਲੈਣ ਥੋੜੀ ਨਾ ਆਉਂਦੇ ਇੱਥੇ।
ਉਹ ਤਾਂ ਮੈਨੂੰ ਪਤਾ ਪੁੱਤ ਕਿਉਂ ਤੁਸੀਂ ਆਏ ਹੋ, ਮੈਂ ਵੀ ਜਾਣਦੀ ਆ। ਆ ਉਹੀ ਨਹੀਂ ਚਿੱਟੇ ਹੋਏ।
ਉਹ ਬੇਬੇ ਸਾਨੂੰ ਕੋਈ ਲਾਲਚ ਨਹੀਂ, ਜ਼ਮੀਨ ਜਮੂਨ ਦਾ ਕੋਈ ਲਾਲਚ ਨਹੀਂ, ਬਸ ਤੂੰ ਘਰੇ ਚੱਲ।
ਹਾਂ ਮੰਮੀ, ਤੂੰ ਆਪਦੇ ਨਾਂ ਹੀ ਰੱਖ ਜ਼ਮੀਨ ਤੇ ਘਰ, ਅਸੀਂ ਕੀ ਕਰਾਉਣਾਗਾ?
ਹੋਰ
ਅਸੀਂ ਤਾਂ ਐਵੇਂ ਕਮਲੇ ਸੀਗੇ, ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਲੈ ਕੇ ਬੈਠ ਗਏ। ਚਲ ਆ ਜਾ ਹੁਣ, ਚੱਲ ਗਏ ਆਪਣੇ ਘਰੇ ਆ ਜਾ।
ਕੋਈ ਨਹੀਂ, ਤੁਸੀਂ ਚਲੋ, ਮੈਂ ਆਉਣੀ ਆ।
ਲੈ, ਫੇਰ ਕਦੋਂ ਆਏਂਗੀ? ਹੁਣ ਤਾਂ ਅਸੀਂ ਤੈਨੂੰ ਆਪ ਲੈਣ ਆਏ ਆ। ਆ ਜਾ ਬੇਬੇ।
ਕੋਈ ਨਹੀਂ, ਮੈਂ ਆਪੇ ਆ ਜਾਊ ਪੁੱਤ, ਮੇਰੇ ਨੈਣ ਪ੍ਰਾਣ ਹੁਣ ਚੱਲਦੇ ਨੇ। ਜੇ ਤੂੰ ਕਹਿੰਦੀ ਸੀ ਨਾ ਤੇਰਾ ਟੁੱਟਿਆ ਨਹੀਂ ਕੁਛ, ਮੇਰਾ ਕੁਛ ਨਹੀਂ ਟੁੱਟਿਆ।
ਬੇਬੇ, ਟਾਈਮ ਟਾਈਮ ਦੀ ਗੱਲ ਹੁੰਦੀ ਆ, ਹੁਣ ਅਸੀਂ ਆਪ ਲੈਣ ਆਏ ਆ। ਆ ਜਾ, ਤੁਰ ਪਾ।
ਮੈਂ ਨਹੀਂ ਆਉਂਦੀ।
ਜਦੋਂ ਬੇਬੇ ਜਾਣਾ ਹੀ ਨਹੀਂ ਚਾਹੁੰਦੀ, ਫਿਰ ਕਿਉਂ ਜ਼ਬਰਦਸਤੀ ਕਰੀ ਨੂੰ? ਤੁਹਾਨੂੰ ਸਮਝ ਨਹੀਂ ਆਉਂਦਾ?
ਬੇਬੇ ਤੂੰ ਜਾਣਾ ਕਿ ਜਾਣਾ ਨਹੀਂ?
ਮੈਂ ਨਹੀਂ ਜਾਣਾ।
ਚੱਲ ਯਾਰ, ਕੋਈ ਨਾ, ਯਾਦ ਰੱਖੀ।
ਯਾਦ ਤਾਂ ਸਾਰੀਆਂ ਗੱਲਾਂ ਹੀ ਹੈਗੀਆਂ, ਮਾਂ ਨੂੰ ਕਿਹੜਾ ਕੁਝ ਭੁੱਲਿਆ ਹੈਗਾ, ਜਿਹੋ ਜਿਹਾ ਵਿਵਹਾਰ ਕੀਤਾ ਸੀਗਾ ਇਹਦੇ ਨਾਲ ਤੁਸੀਂ।
ਪੁੱਤ, ਮੈਨੂੰ ਐ ਦੱਸੋ, ਮੈਂ ਤੁਹਾਡੇ ਤੇ ਕੋਈ ਬੋਝ ਤਾਂ ਨਹੀਂ?
ਨਾ ਬੇਬੇ।
ਉਹ ਨਾ ਨਾ ਮਾਂ, ਇਹੋ ਜਿਹੀ ਗੱਲ ਕਿਉਂ ਕਰਦੀ ਹੈ? ਸਾਡੇ ਲਈ ਤਾਂ ਕਹਿੰਦੇ ਵੀ ਸਾਡੇ ਘਰ 'ਚ ਰੱਬ ਹੀ ਵਾਪਸ ਆ ਗਿਆ।
ਸਾਡੇ ਕੋਲ ਹੈ ਹੀ ਕੌਣ ਸੀ ਬੇਬੇ, ਅਸੀਂ ਤਾਂ ਦੋਨੇ ਇਕੱਲੇ ਰਹਿੰਦੇ ਸੀਗੇ। ਸਾਨੂੰ ਮਾਂ ਦਾ ਪਿਆਰ ਮਿਲ ਜੂ, ਤੁਹਾਨੂੰ ਪੁੱਤ ਦਾ ਮਿਲ ਜੂਗਾ। ਸਾਡੇ ਤੇ ਕੀ ਬੋਝ ਹੋ ਤੁਸੀਂ?
ਪਰ ਪੁੱਤ, ਮੈਂ ਆਪਣੇ ਪੁੱਤ ਲਈ ਬਹੁਤ ਬੋਝ ਬਣ ਗਈ। ਹੁਣ ਵੀ ਮੈਨੂੰ ਪਤਾ ਉਹ ਕਿਉਂ ਆਏ ਸੀਗੇ।
ਹੁਣ ਤਾਂ ਮਾਂ ਉਹਨਾਂ ਦੀਆਂ ਗੱਲਾਂ ਵੀ ਸਾਫ਼-ਸਾਫ਼ ਪਤਾ ਲੱਗ ਰਿਹਾ ਸੀ ਵੀ ਉਹਨਾਂ ਨੂੰ ਹੋਰ ਕੁਝ ਨਹੀਂ, ਸਿਰਫ ਇੱਕ ਜ਼ਮੀਨ ਦਾ ਤੇ ਘਰ ਦਾ ਲਾਲਚ ਹੈਗਾ।
ਮੈਂ ਉਹਨਾਂ ਨੂੰ ਆਏ ਵੀ ਉਹ ਨਾ ਹੋ ਜੇ ਸਾਡੇ, ਫਿਰ ਜਿੱਥੇ ਮਰਜ਼ੀ ਧੱਕੇ ਖਾ ਦੇ ਸਾਡੀ ਮਾਂ।
ਚੱਲ ਕੋਈ ਨਾ ਬੇਬੇ, ਮੈਂ ਤੇਰੇ ਵਾਸਤੇ ਰੋਟੀ ਬਣਾ ਕੇ ਲਿਆਉਣੀ ਆ, ਐਵੇਂ ਹੁਣ ਟੈਨਸ਼ਨ ਨਾ ਲੈ।
ਕੋਈ ਨਹੀਂ ਧੀਏ, ਹਜੇ ਮੈਨੂੰ ਭੁੱਖ ਨਹੀਂ ਹੈਗੀ।
ਲੈ ਬੇਬੇ, ਹੁਣ ਇਹ ਰੋਟੀ ਛੱਡੇ ਤੋਂ ਕੀ ਬਣੂਗਾ?
ਜਾਂ ਤੂੰ ਬਣਾ ਕੇ ਲੈ ਕੇ ਆ। ਮਾਂ, ਫਿਕਰ ਨਾ ਕਰ, ਇਹ ਵੀ ਤੇਰਾ ਆਪਦਾ ਘਰ ਹੀ ਹੈਗਾ। ਸਾਨੂੰ ਤੂੰ ਆਪਦੇ ਨੂੰਹ ਦੇ ਪੁੱਤ ਹੀ ਮੰਨ। ਉਹ ਨਹੀਂ ਬਣ ਸਕੇ ਤਾਂ ਕੀ ਹੋਇਆ, ਅਸੀਂ ਤਾਂ ਬਣਾਂਗੇ ਨਾ।
ਕੋਈ ਨਹੀਂ ਪੁੱਤ, ਜੇ ਤੁਸੀਂ ਮੈਨੂੰ ਰੋਟੀ ਪਾਣੀ ਦਿਓ, ਸਭ ਕੁਝ ਤੁਹਾਡਾ ਹੀ ਹੈ। ਦਿੱਤੀ ਉਹਨਾਂ ਨੂੰ ਹੈ ਨਹੀਂ।
ਉਹ ਨਾ ਨਾ ਮਾਂ, ਇਹੋ ਜਿਹੀ ਗੱਲ ਨਾ ਕਰ। ਸਾਨੂੰ ਕੋਈ ਯਾਰ ਜ਼ਮੀਨਾਂ ਦਾ ਲਾਲਚ ਨਹੀਂ ਹੈਗਾ, ਸਾਡੇ ਕੋਲ ਤਾਂ ਪਹਿਲਾਂ ਹੀ ਰੱਬ ਦਾ ਦਿੱਤਾ ਬਹੁਤ ਕੁਛ ਹੈਗਾ। ਸਾਨੂੰ ਤਾਂ ਬਸ ਤੇਰੀ ਇੱਕ ਸੇਵਾ ਕਰਨ ਦਾ ਮੌਕਾ ਮਿਲ ਜਾਵੇ।
ਕੋਈ ਨਹੀਂ, ਪਰਮਾਤਮਾ ਦੁੱਗਣਾ ਦੇ ਇਸੇ ਬੁੜੇ ਸਰੀਰ ਦੀ ਸੇਵਾ ਕਰਕੇ।